waheguru ji ਕਾ ਖ਼ਾਲਸਾ, waheguru ਜੀ ਕੀ ਫ਼ਤਿਹ ਜੀ। ਅੱਜ ਦੀ ਇਸ ਵੀਡੀਓ ਨੂੰ ਪਲੀਜ਼ ਸਾਰੇ ਜਾਣੇ ਧਿਆਨ ਨਾਲ ਦੇਖਿਓ ਵੀ ਤੇ ਸ਼ੇਅਰ ਵੀ ਕਰਿਓ, ਕਿਉਂਕਿ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਸਾਡਾ ਸੁਪਨਿਆਂ ਦਾ ਹਸਪਤਾਲ ਆ ਤੇ ਉਹਦੇ ਵਾਸਤੇ ਇੱਕ ਜ਼ਰੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਇਹ 50 ਬੈੱਡ ਦਾ ਹਸਪੀਟਲ ਬਣਾਇਆ ਸੀਗਾ ਅਸੀਂ। ਬਣਾਉਣ ਵਾਲਾ ਤਾਂ ਅਕਾਲ ਪੁਰਖ waheguru ਆ, ਸੱਚੇ ਪਾਤਸ਼ਾਹ ਨੇ ਸਾਡੀ ਡਿਊਟੀ ਲਾਈ ਹੋਈ ਆ। ਪਰ ਅੱਜ ਇਸ ਹਸਪੀਟਲ ਦੇ ਵਿੱਚ 70 ਦੇ ਕਰੀਬ ਪੇਸ਼ੈਂਟ ਐਡਮਿਟ ਨੇ। ਹਜੇ ਵੀ ਹੋਰ ਮਰੀਜ਼ ਜਿਨ੍ਹਾਂ ਨੂੰ ਲੋੜ ਆ, ਪੁਰਾਣਿਆਂ ਨੂੰ ਛੁੱਟੀ ਕਰਾਂਗੇ, ਫਿਰ ਨਵੇਂ ਮਰੀਜ਼ਾਂ ਦੀ ਭਰਤੀ ਹੋਊਗੀ। ਬੜੀ ਦਿੱਕਤ ਆਉਂਦੀ ਆ ਮਰੀਜ਼ਾਂ ਦੇ ਸਮਾਨ, ਇਕਵਿਪਮੈਂਟਸ ਤੇ ਡਾਕਟਰਾਂ ਦੀਆਂ ਤਨਖਾਹਾਂ, ਨਰਸਿੰਗ ਸਟਾਫ ਦੀਆਂ ਤਨਖਾਹਾਂ, ਮੈਡੀਕਲ ਸਟਾਫ ਦੀਆਂ, ਜਿਹੜੇ ਫਾਰਮਾਸਿਸਟ ਨੇ, ਦਵਾਈਆਂ, ਇਕਵਿਪਮੈਂਟ ਜਿਹੜਾ ਅੰਦਰ ਯੂਜ਼ ਹੁੰਦਾ, ਕਿਸੇ ਨੂੰ ਵੈਂਟੀਲੇਟਰ ਤੇ ਕਰਦੇ ਆ, ਕਿਸੇ ਨੂੰ ਆਕਸੀਜਨ ਤੇ ਕਰਦੇ ਆ, ਮਸ਼ੀਨ ਤੇ ਪਾਉਂਦੇ ਆ, ਤਾਂ ਬਹੁਤ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਪੈਂਦੀ ਆ। ਪਹਿਲਾਂ ਜਿਹੜੀਆਂ ਅਸੀਂ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾ ਕੇ ਪੂਰੀਆਂ ਕਰਦੇ ਸੀ, ਹੁਣ waheguru ਦੀ ਕਿਰਪਾ ਨਾਲ ਇੱਥੇ ਹੀ ਸਾਡੇ ਕੋਲ ਡਾਕਟਰਾਂ ਦੀ ਟੀਮ ਬਹੁਤ ਚੰਗੀ ਆ। ਡਾਕਟਰ ਸਾਡੇ ਕੋਲ ਤੁਸ਼ਾਰ ਅਗਰਵਾਲ ਜੀ ਨੇ, ਜਿਹੜੇ MD medicine ਨੇ, ਉਹਨਾਂ ਦੀ ਜਿਹੜੀ ਟੀਮ ਆ, ਡਾਕਟਰ ਹੈਪੀ, ਡਾਕਟਰ ਰਜਤ, ਹੋਰ ਡਾਕਟਰ ਕੁਸਮ, ਇਸ ਤਰ੍ਹਾਂ psychiatric doctor, psychologist doctor, doctor Poonam, ਯਾਨੀ ਕਿ ਡਾਈਟੀਸ਼ਨ ਮੈਡਮ ਨੇ, ਸਾਰਿਆਂ ਦੇ ਰਲ ਕੇ ਸਹਿਯੋਗ ਦੇ ਨਾਲ ਅਸੀਂ ਇਹ ਸੁਪਨਿਆਂ ਦਾ ਹਸਪਤਾਲ ਚਲਾ ਰਹੇ ਹਾਂ। ਅੱਜ ਜੇ ਹਸਪਤਾਲ ਦੇ ਵਿੱਚ ਗੱਲ ਕਰੀਏ, ਫਸਟ ਫਲੋਰ ਦੇ ਉੱਤੇ ਤੁਸੀਂ ਦੇਖੋ 23 ਪੇਸ਼ੈਂਟ ਆ ਜਿਹੜੇ ਹਸਪਤਾਲ ਦੇ ਵਿੱਚ, ਇਹ ਸਾਹਮਣੇ ਫਲੋਰ ਦੇ ਉੱਪਰ ਥੱਲੇ ਹੀ ਆ। ਤੇ ਇਹਦੇ ਵਿੱਚੋਂ ICU ਦੇ ਵਿੱਚ ਆ ਜਿਹੜੇ 5 ਪੇਸ਼ੈਂਟ ICU ਦੇ ਵਿੱਚ ਐਡਮਿਟ ਨੇ। ਫਿਰ ਜਿਹੜਾ ਇਹ ਹੈਗੀ ਆ ਮੰਨ ਲਓ ਗਰਾਊਂਡ ਫਲੋਰ ਤੇ ਆਹ ਫਸਟ ਫਲੋਰ ਆ। ਫਸਟ ਫਲੋਰ ਦੇ ਉੱਪਰ 12 ਪੇਸ਼ੈਂਟ ਜਿਹੜੇ ਫਸਟ ਫਲੋਰ ਦੇ ਉੱਪਰ ਇੱਕ ਪਾਸੇ ਆ ਤੇ 17 ਇੱਕ ਪਾਸੇ ਆ, ਤੇ ਇਹ 29 ਪੇਸ਼ੈਂਟ ਇਹ ਫਸਟ ਫਲੋਰ ਦੇ ਉੱਤੇ ਹੋ ਗਏ ਆ। ਫਿਰ ਜਿਹੜੀ ਸੈਕੰਡ ਫਲੋਰ ਆ, 11 ਮਰੀਜ਼ ਉੱਥੇ ਆ ਜਿਨ੍ਹਾਂ ਦੇ ਪੱਟੀਆਂ ਹੁੰਦੀਆਂ, ਜਿਨ੍ਹਾਂ ਦੇ ਵੱਡੇ ਵੱਡੇ ਜ਼ਖਮ ਆ, ਜਿਨ੍ਹਾਂ ਦੀ ਸਮੱਸਿਆ ਜ਼ਿਆਦਾ ਵਧੀ ਹੋਈ ਆ ਜ਼ਖਮਾਂ ਦੇ ਕਾਰਨ, ਉਹਨਾਂ ਨੂੰ ਉੱਪਰ ਥਰਡ ਫਲੋਰ ਦੇ ਉੱਪਰ ਰੱਖਿਆ ਹੋਇਆ। ਤੇ ਅੱਜ ਜੇ supneya da ghar ਦੀ ਆਪਾਂ ਗੱਲ ਕਰੀਏ, ਅਸੀਂ ਸਿਕਿਉਰਿਟੀ ਵਾਈਜ਼, ਸਫਾਈ ਵਾਈਜ਼, ਸਾਰੇ ਤਰੀਕੇ ਨਾਲ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ ਵੀ ਇਸ ਹਸਪੀਟਲ ਦੇ ਵਿੱਚ ਹਰ ਇੱਕ ਜਿਹੜੀ ਪੇਸ਼ੈਂਟ ਦੀ ਜ਼ਰੂਰਤ ਆ, ਉਹ ਪੂਰੀ ਹੋ ਸਕੇ। ਪਹਿਲਾ ਇੱਕ ਨੰਬਰ ਬੈੱਡ ਅਸੀਂ ਖਾਲੀ ਰੱਖਦੇ ਹਾਂ, ਕੋਈ ਐਮਰਜੈਂਸੀ ਇੱਕਦਮ ਕੋਈ ਪੇਸ਼ੈਂਟ ਆ ਜਾਂਦਾ। ਜਿੰਨੇ ਵੀ ਬਾਪੂ ਬਜ਼ੁਰਗ ਵੀਰ ਤੁਸੀਂ ਦੇਖਦੇ ਹੋ ਮੰਜਿਆਂ ਦੇ ਉੱਪਰ ਪਏ, ਇਹ ਉਹ ਪੇਸ਼ੈਂਟ ਨੇ ਜਿਹੜੇ ਜ਼ਿਆਦਾ ਕ੍ਰਿਟੀਕਲ ਨੇ ਜਾਂ ਜਿਨ੍ਹਾਂ ਨੂੰ ਜ਼ਿਆਦਾ ਲੋੜ ਆ। ਡਾਕਟਰ ਤੁਸ਼ਾਰ ਅਗਰਵਾਲ MD medicine ਨੇ, ਇਹੀ ਰਨ ਕਰਦੇ ਨੇ ਹਸਪੀਟਲ ਨੂੰ ਸਾਰਾ। ਹਸਪੀਟਲ ਦਾ ਕੰਮ ਡਾਕਟਰ ਤੁਸ਼ਾਰ ਅਗਰਵਾਲ ਦੇਖਦੇ ਨੇ, ਡਾਕਟਰ ਰਜਤ ਹੋਣਾਂ ਦੀ ਟੀਮ, ਡਾਕਟਰ ਕੁਸਮ ਹੋ ਗਏ, ਡਾਕਟਰ ਸਚਿਨ ਹੋ ਗਏ ਤੇ ਡਾਕਟਰ ਹੈਪੀ ਹੋ ਗਏ। ਇਹ ਸਾਰੇ ਡਾਕਟਰਾਂ ਦੀ ਟੀਮ ਹੈ ਜਿਹੜੀ ਰਲ ਮਿਲ ਕੇ ਹਸਪੀਟਲ ਨੂੰ ਚਲਾ ਰਹੀ ਹੈ। ਇਹ ਪੇਸ਼ੈਂਟ ਜਿਵੇਂ ਤੁਸੀਂ, ਸਤਿ ਸ਼੍ਰੀ ਅਕਾਲ ਮਾਂ, ਕਰਦੇ ਆ। ਜਿਹੜੇ ਪੇਸ਼ੈਂਟ ਨੇ ਤੁਸੀਂ ਦੇਖਦੇ ਹੋ ਇੰਨੇ ਕ੍ਰਿਟੀਕਲ ਨੇ, ਮੈਂਟਲੀ ਪੇਸ਼ੈਂਟ ਨੇ ਜਾਂ ਫਿਜ਼ੀਕਲੀ ਕੈਂਪ ਦੇ ਵਿੱਚ ਜਿਹੜੇ ਆਉਂਦੇ ਨੇ। ਸਤਿ ਸ਼੍ਰੀ ਅਕਾਲ ਭੈਣੇ। ਰਾਧਾ, ਬਹਿ ਜਾ, ਬਹਿ ਜਾ ਮੇਰੀ ਭੈਣ।
ਮੈਨੂੰ ਬਾਬਾ ਜੀ ਦੇ ਬਚਾਈ ਜਾਂਦੇ ਹੁੰਦਾ।
ਕੋਈ ਨਾ, ਰੋਣਾ ਨਹੀਂ ਮੇਰੀ ਭੈਣ ਨੇ, ਬਹਿ ਜਾ, ਬਹਿ ਜਾ।
ਇਹ ਰਾਧਾ ਭੈਣ ਆ, ਬਹੁਤ ਜ਼ਿਆਦਾ ਅਪਸੈਟ ਭੈਣ, ਕੈਂਪ ਦੇ ਵਿੱਚ ਲੈ ਕੇ ਆਏ ਸੀ ਪਰਿਵਾਰਕ ਮੈਂਬਰ, ਬੰਨ੍ਹ ਕੇ ਘਰੇ ਰੱਖਣੇ। ਇਹ ਹਾਂ ਪੁੱਤ, ਕਿਵੇਂ ਆ? ਠੀਕ ਆ ਹੁਣ ਤੂੰ? ਇਹ ਵੀ ਸਾਡੀ ਧੀ ਰਾਣੀ ਬਹੁਤ ਜ਼ਿਆਦਾ ਅਪਸੈਟ ਸੀ। ਮਾਤਾ ਸਤਿ ਸ੍ਰੀ ਅਕਾਲ। ਹੋਰ ਮਾਂ ਠੀਕ ਹੋ?
ਸਤਿ ਸ੍ਰੀ ਅਕਾਲ।
ਹੋਰ ਮਾਂ ਠੀਕ ਹੋ?
ਹਾਂਜੀ।
ਠੀਕ ਆ ਮਾਂ, ਠੀਕ। ਇਹ ਮਾਂ ਸਾਡੇ ਬੇਟੀ ਸੀ ਇਹਨਾਂ ਦੀ, ਹਰਜੀਤ ਕੌਰ ਟੀਚਰ ਸੀ, ਉਹਨਾਂ ਦੀ ਵੀ ਡੈਥ ਹੋ ਗਈ ਸੀਗੀ, ਅਪਸੈਟ ਸੀਗੀ ਬਹੁਤ ਜ਼ਿਆਦਾ।
ਪਹਿਲਾਂ ਮੈਂ ਗੱਲ ਸੁਣੋ, ਆ ਬੇਟੀ ਵੀ ਆ ਮੇਰੀ।
ਹੁਣ ਮਾਂ ਨੂੰ ਵੀ ਵਿਚਾਰੀ ਨੂੰ ਇਹੀ ਪ੍ਰੋਬਲਮ ਆਈ ਹੋਈ ਹੈ। ਤੇ ਇੱਥੋਂ waheguru ਕਿਰਪਾ ਕਰਨ ਮਾਂ ਠੀਕ ਹੋ ਕੇ ਜਾਵੇ ਘਰੇ, ਹਨਾ।
ਮਾਂ ਮੇਰੀ ਇੱਥੇ ਮੈਨੂੰ ਨਾ ਛੱਡ ਦਿਓ, ਆਪਣੇ ਘਰ ਛੱਡ ਜਾਓ ਮੈਨੂੰ, ਆਪਣੇ ਘਰ ਛੱਡ ਜਾਓ, ਤੁਹਾਡਾ ਭਲਾ ਹੋਊਗਾ, ਮੈਨੂੰ ਛੱਡ ਜਾਓ ਆਪਣੇ ਘਰ।
ਹਾਂ, ਕੋਈ ਨਾ, ਕੋਈ ਨਾ ਮਾਂ, ਛੱਡ ਦੇ। ਠੀਕ ਆ ਮਾਂ, ਛੱਡ ਜਾਗੇ। ਠੀਕ ਆ ਮਾਂ, ਠੀਕ ਆ ਮਾਂ, ਠੀਕ ਹੈ, ਠੀਕ।
ਮੈਨੂੰ ਆਪਣੇ ਘਰ ਦੀ ਪਛਾਣ ਨਹੀਂ ਗੀ ਮੈਨੂੰ ਆਪਣੇ ਘਰ।
ਇੱਕੋ ਹੀ ਬੇਟੀ ਸੀ, ਉਹ ਵੀ ਪੂਰੀ ਹੋ ਗਈ ਹੈ। ਐਂ ਰੋਈ ਜਾਂਦੀ ਰਹਿੰਦੀ ਹੈ ਮਾਂ ਵਿਚਾਰੀ।
ਉਹ ਦੇਖੋ ਮੇਰੀ ਬੇਟੀ, ਬੁਲਾਓ ਫਿਰ ਹਾਂਜੀ।
ਹਾਂ, ਬੇਟੀ ਨੂੰ ਬੁਲਾਉਣਾ ਮੈਂ, ਬੁਲਾਉਣਾ ਬੇਟੀ, ਬੁਲਾਉਣਾ, ਹਰਜੀਤ ਨੂੰ ਬੁਲਾਉਣਾ ਮੈਂ। ਤੇ ਇਦਾਂ ਹੀ ਇਹ ਬੱਚਾ ਵਾ, ਇਹ ਵੀ ਫਿਜ਼ੀਕਲੀ ਡਿਸੇਬਲ ਆ 100%। ਕੇਅਰ, ਵਾਸ਼ਰੂਮ, ਟਾਇਲਟ ਸਾਰਾ ਕੁਝ ਉੱਪਰ ਹੀ ਹੋ ਰਿਹਾ। ਇਧਰ ਬਾਪੂ ਜੀ ਆ। ਸਤਿ ਸ੍ਰੀ ਅਕਾਲ ਬਾਪੂ। ਸਤਿ ਸ੍ਰੀ ਅਕਾਲ। ਤਕੜਾ ਬਾਪੂ, ਕੀ ਹਾਲ ਨੇ ਇਕਬਾਲ ਸਿੰਘ ਜੀ?
ਮੈਂ ਤੁਹਾਡੇ ਨਾਲ ਗੱਲ ਕਰਦਾ ਹਾਂ। ਮੇਰਾ ਆਪਰੇਸ਼ਨ ਹੋ ਗਿਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਕਰਵਾਇਆ।
ਹੋ ਗਿਆ ਆਪਰੇਸ਼ਨ? ਵਧਾਈਆਂ ਤੁਹਾਨੂੰ। ਨਹੀਂ ਨਹੀਂ, waheguru ਨੇ ਕਰਾਇਆ, ਅਸੀਂ ਨਹੀਂ ਕਰਾਇਆ।
ਅੱਛਾ ਜੀ, ਜਦੋਂ ਮੈਂ ਟੱਟੀ ਪਿਸ਼ਾਬ ਜੋਗਾ ਹੋ ਗਿਆ, ਮੈਂ ਇੱਥੇ ਰੱਖਣਾ ਆਪਣੇ ਕੋਲੇ, ਬਾਅਦ ਵਿੱਚ ਵੀ ਕੋਈ ਸੇਵਾ ਬਿੰਦੇ ਦੇ ਜੇ।
ਹਾਂ ਹਾਂ, ਤੁਸੀਂ ਸਾਡੇ ਕੋਲ ਹੀ ਰਹਿਣਾ। ਕੋਈ ਨਾ ਜੀ,
ਮੇਰਾ ਕੋਈ ਧੀ ਪੁੱਤਰ ਨਹੀਂ ਹੈਗਾ, ਮੇਰਾ ਕੋਈ ਵਾਰਸ ਮੈਂ ਲਵਾਰਸ ਹਾਂ।
ਕੋਈ ਨਾ, ਅਸੀਂ ਤੁਹਾਡੇ ਧੀ ਪੁੱਤਰ ਨਹੀਂ? ਅਸੀਂ ਵੀ ਤੁਹਾਡੇ ਧੀ ਪੁੱਤਰ ਆ। ਐ ਨਾ ਕਹੋ ਲਵਾਰਸ ਆ। ਦੇਖੋ, ਸਿਰ ਤੇ ਹੱਥ ਰੱਖੋ ਪੁੱਤ ਦੇ, ਅਸੀਂ ਵੀ ਤੁਹਾਡੇ ਧੀ ਪੁੱਤਰ ਹੀ ਆ। ਆਪਰੇਸ਼ਨ ਠੀਕ ਹੋ ਗਿਆ?
ਆਪਰੇਸ਼ਨ ਠੀਕ ਹੋਏ ਤਾਂ।
ਹੁਣ ਜਿਵੇਂ ਜਿਵੇਂ ਡਾਕਟਰ ਨੇ ਕਿਹਾ ਧਿਆਨ ਰੱਖਣਾ ਉਵੇਂ ਹੀ, ਕੋਈ ਜ਼ੋਰ ਨਹੀਂ ਲਾਉਣਾ, ਗਲਤ ਤਰੀਕੇ ਨਾਲ ਉੱਠ ਕੇ ਨਹੀਂ ਬਹਿਣਾ।
ਅੱਛਾ ਜੀ, ਅੱਛਾ, ਆਪਰੇਸ਼ਨ ਹੋ ਗਿਆ ਜੀ, ਤੁਹਾਡੀ ਮਿਹਰਬਾਨੀ ਜੀ।
ਹਾਂ, ਧਿਆਨ ਰੱਖ, ਐਕਸਰਸਾਈਜ਼ ਕਰਨੀ ਹੈ ਜਿਵੇਂ ਡਾਕਟਰ ਨੇ ਕਿਹਾ, ਠੀਕ ਆ?
ਅੱਛਾ ਜੀ, ਜੋ ਟੱਟੀ ਪਿਸ਼ਾਬ ਜੋਗਾ ਹੋ ਗਿਆ ਇੱਥੇ ਮੈਨੂੰ ਆਪਣੇ ਕੋਲ ਰੱਖਣਾ, ਮੇਰਾ ਧੀ ਪੁੱਤਰ ਕੋਈ ਨਹੀਂ ਹੈਗਾ, ਮੈਂ ਲਵਾਰਸ ਹਾਂ ਜੀ।
ਠੀਕ ਆ, ਕੋਈ ਨਾ। ਦੇਖੋ ਇਹ ਬਾਪੂ ਜੀ ਇਕਬਾਲ ਸਿੰਘ ਜੀ ਕਿਹੜੀ ਹਾਲਤ ਦੇ ਵਿੱਚ ਸੀ।
ਇਹ ਕੋਈ ਸਾਂਭਣ ਵਾਲਾ ਨਹੀਂ ਹੈਗਾ ਜੀ, ਮੈਨੂੰ ਕੋਈ ਸਾਂਭਣ ਵਾਲਾ ਨਹੀਂ, ਤੁਸੀਂ ਸਾਂਭ ਲਓ।
ਰੋਣਾ ਨਹੀਂ ਬਾਪੂ, ਰੋਣਾ ਨਹੀਂ, ਕੋਈ ਨਾ, waheguru ਕਰਨਗੇ ਕਿਰਪਾ। ਇਹ ਬਾਪੂ ਬਰਾਗੀ ਆ ਜੀ, ਇਹਨਾਂ ਦਾ ਵੀ ਸਰਜਰੀ ਹੋਈ ਆ ਹਨਾ, ਆਪਰੇਟ ਹੋ ਕੇ ਆਇਆ।
ਆਪਰੇਟ ਹੋ ਕੇ ਆਇਆ ਇਹ ਵੀ।
ਤੇ ਇਹਨਾਂ ਦਾ ਵੀ ਆਪਰੇਟ ਹੋਇਆ ਜੀ?
ਹਾਂਜੀ, ਇਹਨਾਂ ਹਾਈਡਰੋਸੀਲ ਦਾ ਆਪਰੇਟ।
ਹਾਂਜੀ, ਹਾਂ, ਹਾਈਡਰੋਸੀ ਠੀਕ ਨੇ ਹੁਣ?
ਹਾਂਜੀ।
ਠੀਕ। ਤੇ ਇਹ ਮੁੰਡਾ ਕਿਵੇਂ ਡਾਕਟਰ ਸਾਹਿਬ?
ਇਹ ਵੀ ਹੁਣ ਪਹਿਲਾਂ ਨਾਲੋਂ ਠੀਕ ਆ। ਇਹਨਾਂ ਦੇ ਸੀਏ ਹੈ।
ਕੀ ਹਾਲ, ਖੂਨ ਪੂਰਾ ਹੋ ਗਿਆ ਇਹਦਾ?
ਹਾਂ, ਖੂਨ ਪੂਰਾ ਹੋ ਗਿਆ।
ਸੀਏ ਰਿਪੋਰਟ ਆ ਗਿਆ?
ਹਾਂ, ਹਾਂਜੀ, ਉਹ ਸੀਏ ਹੈ, ਫਿਰ ਉਹਦੇ ਲਈ ਭੇਜਣਾ ਮੈਂ ਇੱਕ ਵਾਰੀ ਡਾਕਟਰ ਸੀ ਜਾਂਦੇ।
ਬਾਇਓਪਸੀ ਦੀ ਰਿਪੋਰਟ ਆ ਗਈ।
ਹਾਂਜੀ।
ਨਿਕੇ ਸਾਡੇ ਡਾਕਟਰ ਸਾਹਿਬ 24 ਘੰਟੇ ਇੱਥੇ ਹਾਜ਼ਰ ਰਹਿੰਦੇ ਨੇ। ਜਿਵੇਂ ਟੀਮਾਂ ਬਣੀਆਂ ਡਾਕਟਰਾਂ ਦੀਆਂ ਅੱਡ ਅੱਡ, ਦੋ ਡਾਕਟਰ ਹਰ ਟਾਈਮ ਹਸਪੀਟਲ ਦੇ ਵਿੱਚ ਅਵੇਲੇਬਲ ਰਹਿੰਦੇ ਨੇ। ਸੀਨੀਅਰ ਡਾਕਟਰ ਆ ਜਿਹੜੇ ਸਮੇਂ-ਸਮੇਂ ਤੇ ਆ ਕੇ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਇਹਨਾਂ ਨੇ ਰਹਿਣਾ। ਬਾਕੀ ਹਰ ਟਾਈਮ ਕਾਲ ਤੇ ਜਦੋਂ ਵੀ ਕੋਈ ਜ਼ਰੂਰਤ ਆ, ਕੋਈ ਐਮਰਜੈਂਸੀ ਤੋਂ ਐਮਰਜੈਂਸੀ ਪੇਸ਼ੈਂਟ ਵੀ ਹੈ ਜਿਹੜਾ ਸਾਡੇ ਕੋਲੇ ਅੱਗੇ ਸਾਨੂੰ ਹਸਪੀਟਲਾਂ 'ਚ ਸ਼ਿਫਟ ਕਰਨੇ ਪੈਂਦੇ ਸੀ ਅੱਗੇ, ਤੇ ਹੁਣ ਅਸੀਂ ਇੱਥੇ ਹੀ ਉਹਨਾਂ ਦੀ ਕੇਅਰ ਕਰਦੇ ਹਾਂ, ਇੱਥੇ ਹੀ ਉਹਨਾਂ ਦਾ ਟਰੀਟਮੈਂਟ ਹੁੰਦਾ ਪ੍ਰੋਪਰ। ਸੱਚੇ ਪਾਤਸ਼ਾਹ ਕਿਰਪਾ ਕਰਨ। ਇਹ ਉਹ ਪੇਸ਼ੈਂਟ ਜਿਹੜੇ ਕੈਂਪ ਦੇ ਵਿੱਚ ਆਏ ਹੋਏ ਨੇ, ਜਿਹੜੇ ਬਹੁਤ ਕ੍ਰਿਟੀਕਲ ਪੇਸ਼ੈਂਟ ਸੀ, ਬਾਪੂ ਜੀ ਨੇ ਦਿੱਲੀ ਤੋਂ ਜਿਹੜੇ ਲੈ ਕੇ ਆਂਦੇ ਸੀ, ਤੁਸੀਂ ਦੇਖਿਆ ਸੀ ਬਾਪੂ ਜੀ ਨੂੰ। ਬਾਪੂ ਜੀ ਅੱਗੇ ਨਾਲੋਂ ਬਹੁਤ ਠੀਕ ਆ ਪਹਿਲਾਂ ਨਾਲੋਂ, waheguru ਮਿਹਰ ਕਰਨ। ਤੇ ਇਦਾਂ ਹੀ ਇਹ ਹਸਪੀਟਲ ਦੇ ਵਿੱਚ ਜਿੰਨੇ ਪੇਸ਼ੈਂਟ ਤੁਸੀਂ ਐਡਮਿਟ ਦੇਖਦੇ ਹੋ, ਇਹ ਸਾਰੇ ਪੇਸ਼ੈਂਟਾਂ ਦੀਆਂ ਸਮੱਸਿਆਵਾਂ ਇੱਕ ਵੱਡੀਆਂ ਸਮੱਸਿਆਵਾਂ ਵਾਲੇ ਪੇਸ਼ੈਂਟ ਸਾਡੇ ਕੋਲ ਤੁਸੀਂ ਦੇਖਦੇ ਹੋ, ਸੜਕਾਂ ਤੋਂ ਵੀ ਲੈ ਕੇ ਆਉਂਦੇ ਆ, ਫਿਜ਼ੀਕਲ ਡਿਸੇਬਲ, ਮੈਂਟਲੀ ਡਿਸੇਬਲ, ਕੋਈ ਲੱਤਾਂ ਬਾਹਾਂ ਤੋਂ ਚੱਲ ਫਿਰ ਨਹੀਂ ਸਕਦਾ, ਕਿਸੇ ਦੇ ਜ਼ਖਮ ਹੋਏ ਨੇ ਵੱਡੇ ਵੱਡੇ, ਜੇ ਕਿਸੇ ਦੇ ਵਿੱਚ ਖੂਨ ਦੀ ਕਮੀ ਆ, ਐਸੇ ਐਸੇ ਪੇਸ਼ੈਂਟ ਹੁਣ ICU ਦੇ ਵਿੱਚ ਵੀ ਸਾਡੇ ਕੋਲੇ 8 ਬੈੱਡ ਦਾ ICU ਆ, ਜਿਹਦੇ ਵਿੱਚੋਂ 5 ਪੇਸ਼ੈਂਟ ਅੰਦਰ ਐਡਮਿਟ ਨੇ ਸਾਡੇ ਕੋਲੇ। ਹਾਂ ਵੀ ਧੀ ਰਾਣੀਏ, ਠੀਕ ਆ? ਜਿਉਂਦੀ ਵਸਦੀ ਰਹੇ ਪੁੱਤ। ਹੁਣ ਠੀਕ ਆ ਤੂੰ ਅੱਗੇ ਨਾਲੋਂ? ਕਿਵੇਂ ਜੀ ਜ਼ਖਮ ਡਾਕਟਰ ਸਾਹਿਬ ਇਹਨਾਂ ਦੇ ਕਿੱਦਾਂ ਬੱਚੀ ਦਾ?
ਪਹਿਲਾਂ ਨਾਲੋਂ ਠੀਕ ਆ, ਟਾਂਕੇ ਵੀ ਕੱਟੇ।
ਫੀਲ ਕਰਕੇ ਪਹਿਲਾਂ ਨਾਲੋਂ? ਤੇ ਜਿਹੜੀ HB ਵਗੈਰਾ, ਹੋਮੋਗਲੋਬਿਨ ਵਗੈਰਾ?
ਆ ਹੁਣ ਠੀਕ ਆ, ਬਲੱਡ ਚੜਾਇਆ ਸੀਗਾ, 2 ਯੂਨਿਟ ਬਲੱਡ ਚੜਾਇਆ ਸੀ, 10 ਤੱਕ ਆ ਗਿਆ ਸੀ।
10 ਤੋਂ ਉੱਤੇ ਆ ਗਿਆ, ਚਲੋ ਸ਼ੁਕਰ ਆ। ਤੇ ਦੋਨੋਂ ਭੈਣਾਂ ਨੂੰ ਹੀ ਸਾਡੇ ਕੋਲੇ ਲੈ ਕੇ ਆਏ ਸਾਡੀ ਮਲੇਰਕੋਟਲੇ ਤੋਂ ਟੀਮ। ਬੱਚੀ ਦੇ ਸਾਰੇ ਜ਼ਖਮ ਬੈਕ ਤੇ, ਢੂਈ ਤੇ, ਸਾਰੇ ਲੱਤਾਂ ਤੇ, ਪੈਰਾਂ ਤੇ, ਥੱਲਿਓਂ ਸਾਰਾ ਸਰੀਰ ਗਲਿਆ ਪਿਆ ਸੀ। ਤੇ ਇਹਦਾ ਨਾਂ ਹੈਗਾ ਹਲੀਮਾ।
ਹਲੀਮਾ।
ਤੇਰਾ ਨਾਂ ਹੈਗਾ?
ਅਰੀਬਾ।
ਅਰੀਬਾ। ਹਲੀਮਾ ਤੇ ਅਰੀਬਾ ਦੋਨੋਂ ਭੈਣਾਂ ਵਾ। ਇਹ ਵੀ ਚੱਲ ਫਿਰ ਨਹੀਂ ਸਕਦੀ ਸੀ ਪੂਰੀ, ਲੱਤਾਂ ਵਿੰਗੀਆਂ ਹੋ ਗਈਆਂ ਵਿਚਾਰੀ ਦੀਆਂ। ਇਹਦਾ ਵੀ ਹੁਣ ਫਿਜ਼ੀਓਥੈਰੇਪੀ ਚੱਲਦੀ ਆ। ਇਦਾਂ ਹੀ ਸਾਡੀ ਇੱਧਰ ਮਾਤਾ ਮਸੀਹ ਆ, ਹਨਾ?
ਹਾਂਜੀ, ਇਹ ਤਾਂ ਸੀਏ।
ਇਹਨਾਂ ਨੂੰ ਬ੍ਰੈਸਟ ਕੈਂਸਰ ਆ, ਇਹਨਾਂ ਦੇ ਮੰਨ ਲਓ ਬ੍ਰੈਸਟ ਦੇ ਵਿੱਚ ਬਹੁਤ ਵੱਡਾ ਕੈਂਸਰ ਦੀ ਪ੍ਰੋਬਲਮ ਕਰਕੇ। ਬਾਕੀ ਪੇਸ਼ੈਂਟ ਹਸਪੀਟਲ ਗਏ ਹੋਏ?
ਹਾਂਜੀ, ਉਹ CCT ਤੇ ਭੇਜਿਆ, ਸ਼ਿਫਾਲੀ ਨੂੰ ਵੀ ਭੇਜਿਆ ਹੋਇਆ ਵਾ।
ਤੇ ਇਹ ਸਾਡਾ ICU ਬਣਾਇਆ ਜੀ ਛੋਟਾ ਜਿਹਾ।
ਇੱਕ ਥੋੜਾ ਸਟੇਬਲ ਹੋ ਗਿਆ ਸੀ, ਉਹਨਾਂ ਨੂੰ ਬਾਹਰ।
ਤੇ ਇਹ ਹੁਣ ਹਸਪੀਟਲ ਦੇ ਵਿੱਚ ਆ ਤੀਜੀ ਲਾਈਨ ਜਿਹੜੀ ਅਸੀਂ ਵਿਚਾਲੇ ਲਾਈ ਹੋਈ ਆ, ਜਗ੍ਹਾ ਦੀ ਘਾਟ ਕਰਕੇ ਮੰਨ ਲਓ ਸਾਨੂੰ ਬੜੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ, ਤੇ ਇੱਥੇ ਇਹ ਵਿਚਾਲੇ ਸੈਂਟਰ 'ਚ ਲਾਈਨ ਲਾਈ ਹੋਈ ਆ। ਤੇ ਹੁਣ ਬਾਪੂ ਇਹ ਯੂਪੀ ਤੋਂ ਆਪਣੇ ਵਾਈਫ ਨੂੰ ਲੈ ਕੇ ਆਏ ਸੀ ਕੈਂਪ ਦੇ ਵਿੱਚ। ਇੰਨੀ ਮਾੜੀ ਹਾਲਤ ਸੀ ਮਾਤਾ ਦੀ ਵਿਚਾਰੀ ਦੀ, ਵੀਲ ਚੇਅਰ ਤੇ ਸੀਗੇ ਲੈ ਕੇ ਆਏ। ਤੇ ਇਸ ਤਰ੍ਹਾਂ ਮੰਨ ਲਓ ਇੰਨੀ ਦੂਰੋਂ ਦੂਰੋਂ ਯੂਪੀ ਤੋਂ, ਬਿਹਾਰ ਤੋਂ, ਬੰਗਾਲ ਤੋਂ, ਕਲਕੱਤੇ ਤੋਂ, ਜੰਮੂ ਕਸ਼ਮੀਰ ਤੋਂ, ਹਿਮਾਚਲ ਤੋਂ, ਰਾਜਸਥਾਨ ਤੋਂ, ਦੂਰੋਂ ਦੂਰੋਂ ਪੇਸ਼ੈਂਟ ਸਾਡੇ ਕੋਲੇ ਇੱਥੇ ਦਿਮਾਗੀ ਸਮੱਸਿਆਵਾਂ ਵਾਲੇ ਜਿਹੜੇ ਕੈਂਪ ਦੇ ਵਿੱਚ ਆਉਂਦੇ ਨੇ। ਜਿਹੜੇ ਬਹੁਤ ਕ੍ਰਿਟੀਕਲ ਪੇਸ਼ੈਂਟ ਹੁੰਦੇ ਆ, ਫਿਰ ਉਹਨਾਂ ਨੂੰ ਅਸੀਂ ਇੱਥੇ ਐਡਮਿਟ ਕਰ ਲੈਂਦੇ ਆ। ਜਿਹੜੇ ਮੈਂਟਲੀ ਸਮੱਸਿਆ ਜ਼ਿਆਦਾ ਜਿਨ੍ਹਾਂ ਦੀ ਵਧੀ ਹੁੰਦੀ ਆ, ਕੁੱਟਮਾਰ ਕਰਦੇ ਆ, ਭੰਨ ਤੋੜ ਕਰਦੇ ਆ। ਹੁਣ ਇਹ ਉੱਪਰਲਾ ਵਾਰਡ ਆ, ਉੱਪਰਲੇ ਵਾਰਡ ਵਿੱਚ ਵੀ ਸਾਡਾ ਹਰ ਟਾਈਮ ਇੱਕ ਸਟਾਫ, ਨਰਸਿੰਗ ਸਟਾਫ ਦੀ ਇੱਥੇ ਡਿਊਟੀ ਲੱਗੀ ਹੋਈ ਆ। GDA staff, ਸਫਾਈ ਵਾਲੇ, ਆਲ ਟਾਈਮ ਇੱਥੇ ਮੈਂਬਰ ਸਾਡੇ ਕੋਈ ਨਾ ਕੋਈ ਇੱਥੇ ਰਹਿੰਦੇ ਨੇ। ਹਾਂਜੀ ਭੈਣੇ, ਸਤਿ ਸ੍ਰੀ ਅਕਾਲ। ਹਾਂ ਵੀ ਗੁੜੀਆ ਰਾਣੀ, ਕਿਵੇਂ ਆ? ਕੀ ਖਾਈ ਜਾਂਦੀ ਆ? ਬਿਸਕਟ ਖਾ ਰਹੀ ਆ? ਇਹਦਾ ਵੀ ਪੂਰਾ ਸਰੀਰ ਬੱਚੀ ਦਾ ਕੰਮ ਨਹੀਂ ਸੀ ਕਰਦਾ, ਮਲੇਰਕੋਟਲੇ ਤੋਂ ਹੀ ਆ। ਤੇ ਇਹਨੂੰ ਬੱਚੀ ਦੀ ਇੱਥੇ ਐਕਸਰਸਾਈਜ਼ ਚੱਲਦੀ ਆ। waheguru ਕਿਰਪਾ ਕਰਨ, ਆਪਣੇ ਜੋਗੀ ਹੋ ਜਾਵੇ, ਤੁਰਨ ਜੋਗੀ ਹੋ ਜਾਵੇ। ਇਹਦੀਆਂ ਜਿਹੜੀਆਂ ਐਕਸਰਸਾਈਜ਼ਾਂ ਇੱਥੇ ਕਰਵਾਈਆਂ ਜਾਂਦੀਆਂ।
ਇੱਧਰ ਸਵਰਨਦੀਪ ਸਿੰਘ ਸਾਡਾ ਮੂੰਹ ਲਕੋ ਲਿਆ ਨੇ ਮੈਨੂੰ ਦੇਖ ਕੇ। ਹਾਂ ਮਾਮਾ, ਕਿਵੇਂ ਆ?
ਮਾਮਾ ਜੀ।
ਕੀ ਹਾਲ ਨੇ? ਠੀਕ ਆ। ਇਹ ਬੱਚਾ ਬਲਾਈਂਡ ਆ, ਦਿਖਦਾ ਨਹੀਂ ਇਹਨੂੰ ਤੇ ਚੱਲਦਾ ਵੀ ਨਹੀਂ ਸੀ ਪਹਿਲਾਂ ਤਾਂ, ਹੁਣ ਚੱਲਣ ਫਿਰਨ ਲੱਗ ਗਿਆ। ਵਾਹਿਗੁਰੂ ਦੀ ਕਿਰਪਾ ਨਾਲ ਇਹਦੀ ਵੀ ਟ੍ਰੀਟਮੈਂਟ ਚੱਲਦੇ, ਐਕਸਰਸਾਈਜ਼ ਚੱਲਦੇ ਆ। 7ਵੀਂ ਕਲਾਸ 'ਚ ਪੜ੍ਹਦਾ ਸੀਗਾ, ਬਸ ਸਕੂਲੋਂ ਆਇਆ, ਦਿਮਾਗ ਨੂੰ ਬੁਖਾਰ ਚੜ ਗਿਆ, ਬੈਗ ਸਕੂਲੋਂ ਰੱਖਿਆ ਆ ਕੇ ਬਸ ਉਦੋਂ ਮੁੜ ਕੇ ਸਰੀਰ ਕੰਮ ਛੱਡ ਗਿਆ। ਹੌਲੀ ਹੌਲੀ ਅੱਖਾਂ ਦੀ ਲਾਈਟ ਵੀ ਚਲੀ ਗਈ, ਬਲਾਈਂਡ ਹੋ ਗਿਆ। ਅਰਦਾਸ ਕਰਿਓ। ਅਬੋਹਰ ਤੋਂ ਆਏ ਬੱਚਾ ਸਾਡੇ ਕੋਲੇ ਕਰੀਬ ਸਾਲ ਹੀ ਹੋ ਚੱਲਿਆ। ਇਹਦੇ ਪਾਪਾ ਵੀ ਇਹਦੇ ਨਾਲ ਹੀ ਰਹਿੰਦੇ ਆ, ਟਰੱਕ ਡਰਾਈਵਰ ਆ। ਮੰਮੀ ਛੱਡ ਕੇ ਚਲੀ ਗਈ ਸੀਗੀ, ਪਰ ਅੱਗੇ ਨਾਲੋਂ ਬਹੁਤ ਠੀਕ ਆ ਪਹਿਲਾਂ ਨਾਲੋਂ। ਸਾਡੇ ਕੋਲ ਜਿਹੜੇ ਜਿੰਨੇ ਵੀ ਪੇਸ਼ੈਂਟ ਨੇ ਸਾਰੇ ਜਿਨ੍ਹਾਂ ਨੂੰ ਮਤਲਬ ਲੰਬਾ ਟਾਈਮ ਟ੍ਰੀਟਮੈਂਟ ਚੱਲਣ ਦੀ ਲੋੜ ਆ, ਸਾਲ ਸਾਲ ਤੋਂ, 6-6 ਮਹੀਨਿਆਂ ਤੋਂ ਹਸਪਤਾਲਾਂ ਦੇ ਵਿੱਚ, ਉੱਦਾਂ ਦੇ ਮਰੀਜ਼ ਹੀ ਨੇ। ਇੱਦਾਂ ਹੀ ਇਹ ਬਾਪੂ ਜੀ। ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ, ਠੀਕ ਹੋ? ਹਾਂ ਵੀ ਕਿੱਦਾਂ ਵੀਰੇ, ਠੀਕ ਆ? ਠੀਕ ਨੀ ਗਾ ਬਾਪੂ, ਕਿਵੇਂ ਆ?
ਉਹ ਜੀ ਇਹ ਨਾ ਇਹਨਾਂ ਦੇ ਪੈਰ ਨਹੀਂ ਚੱਲਦਾ ਨਹੀਂ ਹੈ।
ਅੱਛਾ, ਠੀਕ ਹੈ, ਠੀਕ ਹੈ।
ਸੀਵੀ ਇਹਨਾਂ ਨੂੰ ਅਟੈਕ ਆਇਆ ਸੀ, ਸਟ੍ਰੋਕ ਆਇਆ ਸੀ।
ਸਟ੍ਰੋਕ ਹੈ। ਹਾਂਜੀ ਮਾਂ, ਸਤਿ ਸ਼੍ਰੀ ਅਕਾਲ, ਕਿਵੇਂ?
ਇਹਨਾਂ ਦੇ ਘਰ ਦੇ ਮਿਲ, ਪਹਿਲਾਂ ਆਪਾਂ ਨੂੰ ਰੈਸਕਿਊ ਕੀਤਾ ਸੀ, ਫਿਰ ਇਹਨਾਂ ਦੇ ਘਰ ਦੇ ਮਿਲ ਗਏ ਸੀ, ਮੋਹਾਲੀ ਤੋਂ ਲੈ ਕੇ ਆਏ ਸੀ।
ਹਾਂ, ਅੱਜ ਆਏ ਵੀ ਹੋਏ ਆ ਨਾ ਲੈਣ, ਲੈ ਕੇ ਜਾਣਾ ਅੱਜ?
ਹੁਣ ਗੱਡੀਆਂ
ਕੱਲ ਆਏ ਸੀ ਤੇ ਫੇਰ ਚਲ ਗਏ ਸੀ। ਕਹਿੰਦੇ ਕਈ ਆਂਦੇ ਸੀ ਵੀ ਭਾਜੀ ਹੋਰਾਂ ਅੱਜ ਆ ਜਾਣਾ, ਕਈ ਆਂਦੇ ਕੱਲ, ਕਈ ਆਂਦੇ ਪਤਾ ਨਹੀਂ ਕਦੋਂ ਆਉਣਾ। ਤੇ ਉਹ ਫਿਰ ਤਾਂ ਕਰਕੇ ਚਲੇ ਗਏ।
ਨਹੀਂ ਹੁਣ ਇਹਨੂੰ ਪਿੰਡ ਲੈ ਕੇ ਜਾਣਾ ਘਰੇ?
ਹਾਂਜੀ। ਡਾਕਟਰ ਸਾਹਿਬ ਕਹਿੰਦੇ ਛੁੱਟੀ ਦੇ ਦਿੱਤੀ ਹੈ ਤੇ ਤਾਂ ਕਰ।
ਕੋਈ ਗੱਲ ਨਹੀਂ ਮਾਂ, ਛੁੱਟੀ ਤਾਂ ਠੀਕ ਆ ਹੁਣ, ਬਸ ਇਹਦੀ ਦਵਾਈ ਪ੍ਰੋਪਰ ਚੱਲੇ।
ਠੀਕ।
ਘਰੋਂ ਨਹੀਂ ਹੁਣ ਇਹਨੂੰ ਏਦਾਂ ਫੇਰ ਅੱਗੇ ਦੇਖੋ ਕਿੱਥੋਂ ਖਰੜ ਤੋਂ ਮਿਲਿਆ, ਕਿੰਨੀ ਮਾੜੀ ਹਾਲਤ ਸੀ, ਕੁੱਤਿਆਂ ਦੇ ਵਿੱਚ ਹੀ ਸੌਂਦਾ ਸੀ, ਸੜਕਾਂ ਤੇ ਹੀ ਗੰਦ ਮੰਦ ਚੱਕ ਕੇ ਖਾਂਦਾ ਸੀ।
ਹਾਂ। ਹੋਰ। ਹਾਂ, ਠੀਕ ਹੈ। ਹਾਂ।
ਹੁਣ ਇਹਦਾ ਧਿਆਨ ਰੱਖਿਓ ਮਾਂ, ਜੇ ਲੈ ਕੇ ਜਾਣਾ ਮੈਂ ਜ਼ਿੰਮੇਵਾਰੀ ਨਾਲ ਹਰ ਮਹੀਨੇ ਇੱਥੋਂ ਦਵਾਈ ਲੈ ਕੇ ਜਾਣੀ, ਇਹਨੂੰ ਨਾਲ ਲੈ ਕੇ ਆਉਣਾ, ਸਾਨੂੰ ਮਿਲਾ ਕੇ ਲੈ ਕੇ ਜਾਣਾ।
ਆਹ ਧਿਆਨ ਤੇ ਰੱਖਾਂਗੇ। ਠੀਕ ਹੈ।
ਠੀਕ ਆ ਮਾਂ? ਕੀ ਨਾਂ ਇਹਦਾ ਪੂਰਾ? ਪ੍ਰਿੰਸ ਦੀਪਕ ਕੁਮਾਰ।
ਦੀਪਕ ਕੁਮਾਰ।
ਹਾਂ ਦੀਪਕ, ਕਿਵੇਂ ਆ ਫਿਰ? ਬੈਠ, ਉੱਠ ਕੇ, ਉੱਠ ਕੇ ਬੈਠ, ਉੱਠ ਕੇ ਤਾਂ ਬੈਠ। ਹੱਥ ਤਾਂ ਮਿਲਾ ਲਾ ਯਾਰ, ਉਹ ਮਿਲਾ ਲਾ ਯਾਰ, ਉਹ ਮਿਲਾ ਲਾ ਯਾਰ ਹੱਥ। ਕਿਵੇਂ ਆ? ਠੀਕ ਆ? ਇਦਾਂ ਹੀ ਇੱਧਰ ਬਾਪੂ ਜੀ ਪਏ ਨੇ, ਇਹ ਵੀ ਬਹੁਤ ਹਾਲਾਤ ਇਹਨਾਂ ਦੇ ਮਾੜੇ ਸੀ, ਚੱਲ ਫਿਰ ਨਹੀਂ ਸਕਦੇ, ਬਲਾਈਂਡ ਨੇ।
ਇਹ ਬਲਾਈਂਡ ਨੇ ਇਹਨਾਂ ਦੇ।
ਤੇ ਜ਼ਖਮ ਵੀ ਇਹਨਾਂ ਦੇ?
ਨਹੀਂ, ਜ਼ਖਮ ਨਹੀਂ ਸੀਗਾ, ਤੁਰਦੇ ਨਹੀਂ ਸੀਗੇ, ਬਲਾਈਂਡ ਨੇ।
ਅੱਛਾ, ਬਲਾਈਂਡ ਨੇ ਤੁਰਨ।
ਫਿਜ਼ੀਓਥੈਰੇਪੀ ਹੁੰਦੀ ਹੈ ਤੇ ਥੋੜਾ ਹੁਣ ਖੜਾ ਕਰਨ ਦੀ ਟਰਾਈ ਕਰਦੇ ਹਾਂ।
ਓਕੇ। ਇੱਧਰ ਡਾਕਟਰ ਸਾਹਿਬ?
ਇਹਨਾਂ ਨੂੰ ਚੈਸਟ ਦੀ ਦਿੱਕਤ ਸੀਗੀ, ਇਹਨਾਂ ਨੂੰ ਫੰਗਲ ਇਨਫੈਕਸ਼ਨ ਹੈ ਚੈਸਟ, ਸੀਟੀ 'ਚ ਜ਼ਿਆਦਾ ਖਰਾਬੀ ਆਈ ਸੀ, ਸਾਹ ਲੈਣ 'ਚ ਦਿੱਕਤ ਆ ਰਹੀ ਸੀ, ਤਾਂ ਕਰਕੇ ਜੇ ਉੱਪਰ ਰੱਖਿਆ ਵਾ, ਹੁਣ ਪਹਿਲਾਂ ਨਾਲੋਂ ਠੀਕ ਨੇ।
ਠੀਕ ਆ। ਇੱਧਰ ਬਾਪੂ ਦਾ।
ਇਹ ਕੈਂਪ ਦੇ ਪੇਸ਼ੈਂਟ ਸੀਗੇ, ਡੇਟ ਹੋ ਕੇ ਆ ਗਏ ਸੀ।
ਸਰਪੰਚਾ ਕਿਵੇਂ ਆ?
ਜਾਣਾ ਕਦੋਂ?
ਹਾਂ, ਚੱਲਾਂਗੇ ਆਪਾਂ ਜਲਦੀ ਜਲਦੀ, ਚੱਲ, ਛੇਤੀ ਛੇਤੀ।
ਕਿੱਥੇ ਚੱਲਦੇ ਜਾਈ? ਹਾਂ, ਗੋਡਾ ਠੀਕ ਨਹੀਂ।
ਠੀਕ ਹੋ ਗਿਆ ਗੋਡਾ ਹੁਣ?
ਹਾਂ ਜੀ, ਠੀਕ ਨਹੀਂ ਹੋਇਆ।
ਠੀਕ ਨਹੀਂ ਹੋਇਆ? ਆ ਜਾ, ਕੋਈ ਨਾ, ਚੱਲਦੇ ਹਾਂ। ਇਧਰ ਬਾਪੂ ਮੁਖਤਿਆਰ ਸਿੰਘ ਜੀ ਨੇ, ਅੱਖਾਂ ਤੋਂ ਬਲਾਈਂਡ ਨੇ ਬਾਪੂ ਜੀ, ਇਹਨਾਂ ਦੇ ਵਾਈਫ ਨੇ ਰੇਖਾ ਮਾਤਾ, ਤੇ ਇਹਨਾਂ ਨੂੰ ਵੀ ਅਸੀਂ ਲੈ ਕੇ ਆਏ ਸੀਗੇ ਸ਼ਮਸ਼ਾਨ ਘਾਟ ਦੇ ਵਿੱਚ ਬਾਪੂ ਜੀ ਰਹਿੰਦੇ ਸੀ। ਵਾਹਿਗੁਰੂ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ ਮਿਹਰ ਨਾਲ ਸਾਨੂੰ ਇਹਨਾਂ ਦੀ ਸੇਵਾ ਮਿਲੀ ਆ। ਇੱਦਾਂ ਹੀ ਇਹ ਮਾਤਾ ਕ੍ਰਿਸ਼ਨਾ ਮਾਤਾ ਵਾ, ਇਹਨਾਂ ਦੀ ਬੇਟੀ ਅੰਜਲੀ ਤੇ ਇਹਨਾਂ ਦਾ ਬੇਟਾ ਅਜੇ ਆ, ਤੇ ਇਹ ਦੋਨੋਂ ਮਾਂ ਬੇਟੀ ਘਰ ਦੇ ਵਿੱਚ ਸੀਗੀਆਂ ਪਈਆਂ, ਲੁਧਿਆਣੇ ਤੋਂ ਲੈ ਕੇ ਆਏ ਸੀ।
ਕ੍ਰਿਸ਼ਨਾ ਮਾਤਾ ਜੀ ਦੇ ਮੰਮੀ।
ਅੰਜਲੀ ਦਾ ਤਾਂ ਪੂਰਾ ਸਰੀਰ ਕੀੜਿਆਂ ਨੇ ਖਾਧਾ ਹੋਇਆ ਸੀ, ਇੰਨੇ ਜ਼ਖਮ ਸੀ ਢੂਹੀ ਤੇ, ਬੈਕ ਤੇ, ਸਾਰੀਆਂ ਹੱਡੀਆਂ ਨਿਕਲੀਆਂ ਪਈਆਂ ਸੀ ਵਿਚਾਰੀ ਦੀਆਂ। ਤੇ ਹੁਣ ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਆ, ਅੰਜਲੀ ਭੈਣ ਵੀ ਠੀਕ ਆ ਤੇ ਕ੍ਰਿਸ਼ਨਾ ਮਾਤਾ ਦਾ ਵੀ ਟ੍ਰੀਟਮੈਂਟ। ਹਾਂਜੀ, ਸਤਿ ਸ਼੍ਰੀ ਅਕਾਲ ਕਮਲਜੀਤ ਬੇਬੇ, ਤਕੜੀ ਆ?
ਇਹ ਵਾਲੇ ਮਾਤਾ ਨੂੰ ਹੁਣ ਥੋੜਾ ਵੇਟ ਬੀਅਰਿੰਗ ਕਰਾਉਂਦੇ ਆ ਪਹਿਲਾਂ ਨਾਲੋਂ।
ਸਤਿ ਸ਼੍ਰੀ ਅਕਾਲ ਪੁੱਤ।
ਬਾਪੂ ਆਇਆ ਸੀ, ਮੈਨੂੰ ਮਿਲਿਆ ਸੀ ਥੱਲੇ।
ਮੇਰੇ ਲੱਤ ਨਹੀਂ ਕੰਮ ਕਰਦਾ ਪੁੱਤ।
ਕੋਈ ਨਾ, ਕਰੂਗਾ ਕਰੂਗਾ।
ਜੁਗ ਜੁਗ ਜੀਓ ਮੇਰੇ ਪੁੱਤ ਤੁਸੀਂ।
ਧੰਨਵਾਦ ਮਾਂ, ਧੰਨਵਾਦ। ਅੱਛਾ ਜੀ, ਵੇਟ
ਇਹਨਾਂ ਨੂੰ ਫਿਜ਼ੀਓਥੈਰੇਪੀ ਕਰਵਾਉਂਦੇ, ਵੇਟ ਬੀਅਰਿੰਗ ਸ਼ੁਰੂ ਕਰਵਾਈ ਹੈ ਤੇ ਥੋੜ੍ਹੀ ਥੋੜ੍ਹੀ।
ਕਰਾਈ ਆ, ਠੀਕ, ਕੋਈ ਗੱਲ ਨਹੀਂ,
ਤੇ ਬਹੁਤ ਨਹੀਂ ਆਉਂਦਾ ਲੱਤ।
ਕੋਈ ਨਾ, ਆਊਗਾ ਮਾਂ, ਆਊਗਾ, ਕੋਈ ਨਾ, ਫਿਕਰ ਨਾ, ਆਊਗਾ ਮਾਂ, ਰੋਣਾ ਨਹੀਂ ਗਾ ਮਾਂ, ਰੋਣਾ ਨੀ, ਰੋਣਾ ਨਹੀਂ।
ਮੇਰਾ ਪੁੱਤ, ਮੇਰਾ ਪੁੱਤ, ਜੁਗ ਜੁਗ ਜੀਓ।
ਧੰਨਵਾਦ ਮਾਂ, ਧੰਨਵਾਦ, ਤੁਹਾਡੀਆਂ ਅਸੀਸਾਂ ਚਾਹੀਦੀਆਂ। ਹਾਂਜੀ ਮਾਂ, ਸਤਿ ਸ਼੍ਰੀ।
ਇਹ ਵਾਲੇ ਡਾਇਬਟਿਕ ਸੀਗੇ, ਇਹਨਾਂ ਦੇ ਪੈਰ ਤੇ ਜ਼ਖਮ ਸੀਗਾ ਬਹੁਤ ਵੱਡਾ, ਪੱਟੀ ਕਰਵਾਉਂਦੇ ਹਾਂ।
ਹਾਂ ਹਾਂ ਹਾਂ,
ਹੁਣ ਸ਼ੂਗਰ ਕੰਟਰੋਲ 'ਚ ਆ ਪਹਿਲਾਂ ਨਾਲੋਂ। ਪੈਰ ਜ਼ਖਮ ਪਹਿਲਾਂ ਇਹ ਦੋ ਤਿੰਨ ਥੋੜ੍ਹਾ ਟਾਈਮ ਹੀ ਹੋਇਆ ਵਾ,
ਜ਼ਖਮ ਠੀਕ ਆ ਕਿ ਨਾ?
ਉਹਨਾਂ ਨੂੰ ਬਹੁਤ ਠੀਕ ਹੋ ਗਿਆ।
ਕੋਈ ਨਾ ਮਾਂ, ਕੋਈ ਨਾ, ਵਾਹਿਗੁਰੂ ਮਿਹਰ ਕਰਨਗੇ ਮੇਰੀ ਮਾਂ, ਤੰਦਰੁਸਤੀਆਂ ਬਖਸ਼ਣਗੇ।
ਪੱਟੀ ਹੁੰਦੀ ਹੈ। ਆਈਵੀ ਐਂਟੀਬਾਇਓਟਿਕ ਸ਼ੁਰੂ।
ਬਈ ਮੈਂ ਸੀਗਾ ਥੱਲੇ ਟੈਂਪਰੇਰੀ ਵਾਰਡ 'ਚ, ਆਹ ਮੁੰਡਾ ਸੀਗਾ ਉੱਥੇ ਤੁਸੀਂ ਭੇਜਿਆ ਸੀ।
ਹਾਂਜੀ ਹਾਂਜੀ,
ਤੇ ਇਹ ਬੁਖਾਰ ਹੋ ਗਿਆ ਸੀ ਇਹਨੂੰ, ਟਾਈਫਾਇਡ ਹੋ ਗਿਆ ਸੀ।
ਠੀਕ ਹੈ ਬਾਪੂ,
ਫਿਰ ਮੈਨੂੰ ਬੁਲਾ ਲਿਆ ਸੀ ਇਹਨਾਂ ਨੇ ਵੀ ਇੱਥੇ ਆ ਦੇ ਕੋਲੇ।
ਠੀਕ ਹੈ ਬਾਪੂ,
ਤੇ ਹੁਣ ਇਹ ਠੀਕ ਹੈ ਜੀ, ਛੁੱਟੀ ਇਹਨੂੰ ਅੱਜ ਇੱਥੋਂ ਦੇ।
ਠੀਕ ਹੈ ਬਾਪੂ, ਕਰਦੇ ਹਾਂ ਗੱਲ, ਬੈਠੋ ਤੁਸੀਂ, ਮੈਂ ਡਾਕਟਰ ਨਾਲ ਗੱਲ ਕਰਦਾ।
ਠੀਕ ਹੈ।
ਕੋਈ ਨਾ। ਇਹ ਬਾਪੂ ਵੀ ਫੁੱਫੜ ਆ ਇਹਦਾ ਮੁੰਡੇ ਦਾ, ਕੋਈ ਨਹੀਂ, ਨਾ ਭੈਣ ਨਾ ਭਰਾ ਨਾ ਧੀ ਨਾ ਪੁੱਤ, ਬਾਪੂ ਹੀ ਸਾਂਭਦਾ ਸੀਗਾ। ਹੁਣ ਬਾਪੂ ਬਜ਼ੁਰਗ ਹੋ ਗਿਆ ਸੀ, ਮੁੰਡਾ ਅਪਸੈਟ ਬਹੁਤ ਜ਼ਿਆਦਾ ਸੀਗਾ, ਤੇ ਫਿਰ ਬਾਪੂ ਸਾਡੇ ਕੋਲ ਇੱਥੇ ਕੈਂਪ ਤੇ ਲੈ ਕੇ ਆਏ ਸੀਗੇ। ਹੁਣ ਤਾਂ ਅੱਗੇ ਨਾਲੋਂ ਬਹੁਤ ਠੀਕ ਆ। ਹਾਂ ਵੀਰੇ, ਕਿਵੇਂ ਆ ਤੂੰ?
ਸਤਿ ਸ਼੍ਰੀ ਅਕਾਲ।
ਠੀਕ ਆ ਹੁਣ?
ਹਾਂ, ਠੀਕ ਠਾਕ ਬਾਈ।
ਠੀਕ ਆ, ਵਧੀਆ ਵਧੀਆ, ਬਹੁਤ ਠੀਕ ਆ ਅੱਗੇ ਨਾਲੋਂ ਤਾਂ। ਤੂੰ ਕੀ ਨਾਂ ਤੇਰਾ?
ਅਮਰਿੰਦਰ ਸਿੰਘ।
ਅਮਰਿੰਦਰ। ਕੌਣ ਆ ਨਾਲ ਤੇਰੇ?
ਮੈਂ ਹੀ।
ਠੀਕ ਹੈ, ਭਰਾ ਵਾ ਤੁਹਾਡਾ ਇਹ?
ਨਹੀਂ, ਉਹ ਮੈਂ ਮਤਲਬ ਕਿ ਇਹਨੂੰ ਸੇਵਾ ਵਾਸਤੇ
ਠੀਕ ਹੈ, ਠੀਕ
ਇਹ ਕੰਪਨੀ ਵੱਲੋਂ
ਸੇਵਾ ਕਰਨ।
ਠੀਕ ਹੈ, ਠੀਕ ਹੈ।
ਸੇਵਾ ਕਰ।
ਹੋਰ ਅਮਰਿੰਦਰ, ਠੀਕ ਆ ਹੁਣ ਤੂੰ?
ਹਾਂ ਭਾਜੀ, ਹੁਣ ਤੇ ਮੈਂ ਠੀਕ ਹੈ, ਡਾਕਟਰ ਵੀ ਕਹਿੰਦੇ ਆ ਕਿ ਛੁੱਟੀ ਦੇ ਦੇਣੀ।
ਚਲ ਠੀਕ ਆ ਵੀਰੇ, ਠੀਕ ਆ ਅਮਰਿੰਦਰ, ਮੈਂ ਤੈਨੂੰ ਉਧਰ ਭੇਜਾਂਗੇ, ਵਾਰਡ 'ਚ ਭੇਜ ਦੇਣਾ ਉਧਰ, ਠੀਕ ਆ?
ਚਲੋ ਠੀਕ।
ਆਇਆ ਸਰਪੰਚ, ਕਰਦੇ ਆ ਗੱਲ। ਆਇਆ, ਪਹਿਲਾਂ ਬਾਕੀ ਮਰੀਜ਼ਾਂ ਦਾ ਪਤਾ ਲੈ ਲਈਏ। ਹਾਂ, ਬੰਨ ਦੇਣਾ ਪੱਟੀ ਗੋਡੇ ਤੇ ਬੰਨ ਦੇਣਾ। ਹਾਂਜੀ ਮਾਂ, ਸਤਿ ਸ੍ਰੀ ਅਕਾਲ। ਹੋਰ ਮਾਂ ਠੀਕ ਹੋ? ਜਿਉਂਦੀ ਵਸਦੀ ਰਹੇ ਮੇਰੀ ਮਾਂ, ਤੰਦਰੁਸਤੀ ਬਖਸ਼ੇ ਮੇਰੀ ਮਾਂ ਨੂੰ, ਚੜ੍ਹਦੀ ਕਲਾ ਬਖਸ਼ੇ ਬਾਬਾ ਨਾਨਕ, ਹੈ ਨਾ ਮਾਂ? ਵਾਹਿਗੁਰੂ ਮਿਹਰ ਕਰਨ। ਇਸ ਮਾਂ ਦੀ ਵੀ ਦਾਸਤਾਂ ਐਸੀ ਆ, ਤਿੰਨ ਪੁੱਤ ਸੀ, ਉਹ ਵੀ ਤੁਰ ਗਏ ਦੁਨੀਆ ਤੋਂ, ਬੇਟੀ ਸੀ ਉਹ ਵੀ ਤੁਰ ਗਈ, ਦੋਹਤਾ ਦੋਹਤੀ ਸੀ ਉਹਨਾਂ ਦੀ ਵੀ ਡੈਥ ਹੋ ਗਈ, ਘਰ ਵਾਲੇ ਦੀ ਵੀ ਡੈਥ ਹੋ ਗਈ, ਹੁਣ ਇਕੱਲੀ ਹੋਈ ਪਈ ਸੀ ਘਰ ਦੇ ਵਿੱਚ।
ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ। ਠੀਕ ਹੋ ਬਾਪੂ? ਕਿਵੇਂ ਹੋ? ਠੀਕ ਆ, ਸਿਹਤਾਂ ਠੀਕ ਆ? ਜਿਉਂਦੇ ਵਸਦੇ। ਹੋਰ ਸੁਣਾਓ। ਆ ਚੱਲੀਏ ਥੱਲੇ ਨੂੰ, ਗੇੜਾ ਕੱਢ ਕੇ ਆਈਏ, ਆ ਜਾਓ। ਹਾਂਜੀ ਪ੍ਰਕਾਸ਼ ਸਿੰਘ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਹੋਰ ਬਾਪੂ ਤਕੜੇ ਹੋ? ਇਹ ਬਾਪੂ ਪ੍ਰਕਾਸ਼ ਸਿੰਘ ਜੀ ਨੇ ਗੁਰਦੁਆਰਾ ਸਾਹਿਬ 'ਚ ਗ੍ਰੰਥੀ ਸਿੰਘ ਸੀਗੇ। ਪਿੰਡ ਦਾ ਨਾਂ ਸੀਗਾ ਧਰਮ ਸਿੰਘ ਵਾਲਾ। ਤੇ ਹੁਣ ਚੱਲਣ ਫਿਰਨ ਤੋਂ ਸਮਰੱਥ ਹੋ ਗਏ ਸੀਗੇ ਤੇ ਗੁਰੂ ਘਰ ਤੋਂ ਹੀ ਸੇਵਾ ਮਿਲੀ ਸਾਨੂੰ। ਹੁਣ ਬਾਪੂ ਜੀ ਅੱਗੇ ਨਾਲੋਂ ਠੀਕ ਆ। ਅਰਦਾਸ ਕਰਿਓ ਬਾਪੂ ਤੰਦਰੁਸਤ ਹੋ ਕੇ, ਤਕੜਾ ਹੋ ਕੇ ਆਪਣੇ ਪੈਰਾਂ ਤੇ ਚੱਲਣ ਜੋਗਾ ਹੋ ਜਾਵੇ। ਤੇ ਰਮਨਜੀਤ ਸਿੰਘ ਜੀ ਕਿੱਦਾਂ, ਠੀਕ ਆ? ਤੁਸੀਂ ਕਿਵੇਂ ਆਏ ਉੱਪਰ? ਹਾਂ, ਇਹ ਕੀ ਹੋ ਗਿਆ ਅੱਖਾਂ ਨਾਲ? ਠੀਕ ਆ, ਹੁਣ ਠੀਕ ਆ? ਚਲੋ ਸ਼ੁਕਰ ਆ ਮਹਾਰਾਜ। ਹਾਂਜੀ ਮੁੱਖ ਮੰਤਰੀ ਸਾਹਿਬ, ਕੀ ਹਾਲ ਨੇ?
ਹਾਲ ਤੇ ਵਧੀਆ ਵਾ, ਛੁੱਟੀ ਦੇ ਦੋ।
ਦੇਵਾਂਗੇ, ਦੇਵਾਂਗੇ, ਮੁੱਖ ਮੰਤਰੀ ਭਰਾ ਵਾ ਮੇਰਾ। ਹੋ ਧਰਮਪ੍ਰੀਤ, ਤੇਰਾ ਨਾਂ ਧਰਮਪ੍ਰੀਤ ਆ?
ਹਾਂਜੀ।
ਧਰਮਪ੍ਰੀਤ, ਕੋਈ ਨਾ, ਦੇਵਾਂਗੇ ਛੁੱਟੀ ਵੀਰੇ। waheguru waheguru waheguru. ਇਹ ਫਸਟ ਫਲੋਰ ਆ ਜੀ ਤੇ ਇਸ ਤੋਂ ਉੱਪਰ ਅੱਗੇ ਸੈਕੰਡ ਫਲੋਰ ਆ। ਸੈਕੰਡ ਫਲੋਰ ਦੇ ਉੱਪਰ ਸਾਡੇ ਉਹ ਪੇਸ਼ੈਂਟ ਰੱਖੇ ਹੋਏ ਨੇ ਜਿਹੜੇ ਮਰੀਜ਼ ਜ਼ਖਮਾਂ ਵਾਲੇ ਨੇ, ਜਿਨ੍ਹਾਂ ਦੀਆਂ ਲੱਤਾਂ ਬਾਹਾਂ ਗਲੀਆਂ ਹੋਈਆਂ, ਜਿਨ੍ਹਾਂ ਦੇ ਵੱਡੀਆਂ ਪੱਟੀਆਂ ਹੁੰਦੀਆਂ, ਡਰੈਸਿੰਗ ਹੁੰਦੀਆਂ। ਕਿਸੇ ਦੇ ਕੀੜੇ ਪਏ ਹੋਏ ਸੀ ਲੱਤ 'ਚ, ਕਿਸੇ ਦੇ ਪੈਰ 'ਚ, ਕਿਸੇ ਦੇ ਹੱਥ 'ਚ। ਉਹਨਾਂ ਵੀਰਾਂ ਨੂੰ, ਬਾਪੂ ਬਜ਼ੁਰਗਾਂ ਨੂੰ ਇੱਥੇ ਉੱਪਰਲੀ ਵਾਰਡ ਦੇ ਵਿੱਚ ਅਸੀਂ ਰੱਖਦੇ ਹਾਂ। ਇੱਥੇ ਵੀ ਹਰ ਟਾਈਮ ਸਟਾਫ ਆ ਜਿਹੜਾ ਸਾਡਾ ਹਾਜ਼ਰ ਰਹਿੰਦਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੋ? ਹੁਣ ਸਿਹਤ ਠੀਕ ਆ? ਠੀਕ ਹੈ। ਪੱਟੀ ਹੁੰਦੀ ਆ?
ਹਾਂ, ਪੱਟੀ।
ਠੀਕ ਹੈ। ਜ਼ਖਮ ਠੀਕ ਆ ਅੱਗੇ ਨਾਲੋਂ?
ਇਹਨਾਂ ਦਾ ਆਪਰੇਟ ਹੋਇਆ ਸੀ, ਪੈਰ ਦਾ ਆਪਰੇਟ ਹੋ ਗਿਆ ਵਾ, ਬਾਜੂ ਦਾ ਜੇ ਹੋਣਾ ਵਾ।
ਬਾਂਹ ਦਾ ਹੋਣਾ ਹਜੇ, ਹਨਾ?
ਹਾਂਜੀ।
ਠੀਕ ਹੈ, ਲੱਤ ਦਾ ਹੋ ਗਿਆ ਹਨਾ। ਹੋਰ ਵੀਰੇ, ਕੀ ਨਾਂ ਤੁਹਾਡਾ?
ਰਾਜਕੁਮਾਰ।
ਰਾਜਕੁਮਾਰ।
ਟਾਂਕੇ ਵੀ ਕੱਟੇ ਗਏ ਨੇ।
ਚਲੋ ਸ਼ੁਕਰ ਹੈ ਮਹਾਰਾਜ ਦੀ ਕਿਰਪਾ ਹੋ ਗਈ, ਲੱਤ ਜੁੜ ਗਈ ਹੈ। ਉਹਦੀ ਕਿਰਪਾ, ਉਹਦੀ ਕਿਰਪਾ।
ਲੰਮੀ ਉਮਰ ਕਰੇ ਭਗਵਾਨ ਤੁਹਾਡੀ।
ਧੰਨਵਾਦ, ਧੰਨਵਾਦ। ਵਾਹਿ ਖਾਲਸਾ, ਵਾਹਿ ਫਤਿਹ। ਕਿਵੇਂ ਦੋਰਾਹੇ ਵਾਲੇ ਬਾਪੂ, ਤਕੜਾ?
ਠੀਕ ਹੈ, ਕਿਰਪਾ ਜੀ ਤੁਹਾਡੀ।
ਕਿਰਪਾ ਹੀ ਚਾਹੀਦੀ ਮੇਰੇ ਬਾਪੂ ਦੀ, ਕਿਰਪਾ ਹੀ। ਜਿਉਂਦਾ ਵਸਦਾ ਰਹੇ ਬਾਪੂ। ਹੋਰ ਬਾਪੂ?
ਬਾਈ ਜੀ ਬਹੁਤ ਬਹੁਤ ਸ਼ੁਕਰ ਆ waheguru ਦਾ, ਗੁਰੂ ਨਾਨਕ ਦੇਵ ਜੀ ਦੀ ਬੜੀ ਕਿਰਪਾ ਤੁਹਾਡੇ ਤੇ।
ਨਹੀਂ, ਉਹਦਾ ਧੰਨਵਾਦ। ਚਲੋ ਗੁਰੂ ਕਿਰਪਾ ਕਰਨ, ਤੁਹਾਡੇ ਬੱਚੇ ਇਦਾਂ ਹੀ ਸੇਵਾ ਕਰਦੇ ਰਹਿਣ। ਬਸ ਅਰਦਾਸ ਕਰਿਓ ਵੀ ਸਾਨੂੰ ਮਹਾਰਾਜ ਸੇਵਾ ਕਰਨ ਦਾ ਬਲ ਬਖਸ਼ਣ। ਹੋਰ ਸਿਹਤਾਂ ਠੀਕ ਹੈ ਬਾਪੂ ਜੀ? ਚਲੋ, ਇਲਾਜ ਸਹੀ ਚੱਲ ਰਿਹਾ?
ਬਹੁਤ ਵਧੀਆ ਹੀ ਕਿਰਪਾ ਤੁਹਾਡੀ।
ਚਲੋ, ਕਿੰਨੇ ਮਹੀਨੇ ਹੋ ਗਏ ਹੋਣੇ ਤੁਹਾਨੂੰ ਆਇਆਂ ਨੂੰ?
ਮੈਨੂੰ ਸੱਤਵਾਂ ਮਹੀਨਾ ਲੱਗ ਗਿਆ ਜੀ।
ਸੱਤਵਾਂ ਮਹੀਨਾ ਲੱਗ ਗਿਆ। ਚਲੋ ਸ਼ੁਕਰ ਹੈ, ਮਹਾਰਾਜ ਕਿਰਪਾ ਕਰਨ। ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ।
ਠੀਕ ਹੈ ਜੀ।
ਠੀਕ ਆ ਬਾਪੂ, ਤਕੜਾ?
ਹਾਂ।
ਹੋਰ ਸੁਣਾ ਬਾਪੂ। ਇਹ ਬਾਪੂ ਗੁਰਮੇਲ ਸਿੰਘ ਬੋਲਾ ਬਾਪੂ।
ਠੀਕ।
ਬਾਪੂ ਦਾ ਪਿੰਡ ਕਿਹੜਾ?
ਮਾਲ ਛੋਟੇ।
ਛੋਟੇ ਮਹਿਲਾ, ਉੱਥੋਂ ਲੈ ਕੇ ਆਏ ਸੀ ਬਾਪੂ ਨੂੰ। ਬਾਪੂ ਦੇ ਵੀ ਜ਼ਖਮ ਆ ਸਰੀਰ ਦੇ ਉੱਤੇ, ਇਕੱਲਾ ਹੀ ਪਿਆ ਸੀ ਬਹੁਤ ਮਾੜੀ ਹਾਲਤ 'ਚ। ਪਰ ਬਾਬੇ ਨਾਨਕ ਨੇ ਕਿਰਪਾ ਕੀਤੀ, ਸਾਡੀ ਡਿਊਟੀ ਲਾਈ ਸੱਚੇ ਪਾਤਸ਼ਾਹ ਨੇ, ਉੱਥੋਂ ਬਾਪੂ ਨੂੰ ਲੈ ਕੇ ਆਏ ਆ। ਬਾਪੂ ਨੂੰ ਗੁਰਮੇਲ ਸਿੰਘ ਨੂੰ ਬੋਲਾ ਕਹਿੰਦੇ ਸੀ ਪਿੰਡ 'ਚ, ਉੱਚਾ ਸੁਣਦਾ ਥੋੜ੍ਹਾ ਜਿਹਾ ਬਾਪੂ ਨੂੰ, ਤੇ ਹੁਣ ਠੀਕ ਆ। ਬਾਪੂ ਦੇ ਪੱਟੀਆਂ ਹੁੰਦੀਆਂ, ਜ਼ਖਮ ਅੱਗੇ ਨਾਲੋਂ ਬਹੁਤ ਠੀਕ ਆ। ਤੇ ਇਦਾਂ ਹੀ। ਹਾਂਜੀ ਬਾਪੂ, ਸਤਿ ਸ੍ਰੀ ਅਕਾਲ। ਕਿਵੇਂ ਆ ਬਾਪੂ, ਕੀ ਹਾਲ ਨੇ?
ਹਾਂ, ਠੀਕ ਹੈ।
ਕੀ ਨਾਂ ਤੁਹਾਡਾ?
ਸਾਗਰ ਸਿੰਘ ਜੀ।
ਸਾਗਰ ਸਿੰਘ। ਕਿਵੇਂ ਸਾਗਰ ਬਾਬੇ?
ਉਹ ਗਿਲਟੀ ਜਿਹੀ ਬਣੀ ਹੋਈ, ਉਹ ਠੀਕ ਨਹੀਂ ਹੁੰਦੀ ਵੀ।
ਹੋ ਜੂਗੀ। ਬਾਪੂ ਦੀ ਬਾਥਰੂਮ ਵਾਲੀ ਜਗ੍ਹਾ ਦੇ ਵਿੱਚ ਕੈਂਸਰ ਸੀਗਾ ਜੀ। ਜਦੋਂ ਆਇਆ ਸੀ ਬਾਪੂ ਸਾਡੇ ਕੋਲੇ, ਕੀੜੇ ਪਏ ਹੋਏ ਸੀ ਬਾਥਰੂਮ ਵਾਲੀ ਜਗ੍ਹਾ ਦੇ ਵਿੱਚ। ਲੁਧਿਆਣੇ ਤੋਂ ਬਾਪੂ ਇਕੱਲਾ ਹੀ ਵਿਚਾਰਾ ਤੁਰ ਕੇ ਇੱਥੇ ਪਹੁੰਚ ਗਿਆ ਸੀਗਾ। ਹੁਣ ਉਹ ਸਾਰਾ ਆਪਰੇਸ਼ਨ ਕਰਕੇ ਰਿਮੂਵ ਕਰਤਾ, ਪਰ ਕੈਂਸਰ ਅੱਗੇ ਤਾਂ ਤੱਕਰ ਫੈਲਿਆ ਹੋਇਆ ਹੋਰ ਵੀ, ਉਹਦੀ ਗਿਲਟੀ ਜੀ ਗਾਂਹ ਇੱਕ ਹੋਰ ਬਣ ਗਈ ਹੈ। ਤੇ ਬਾਪੂ ਸਾਗਰ ਵਾਸਤੇ ਵੀ ਅਰਦਾਸ ਕਰਿਓ, ਬਾਪੂ ਤਕੜਾ ਹੋਵੇ, ਤੰਦਰੁਸਤ ਹੋਵੇ। ਡਾਕਟਰ ਸਾਹਿਬ, ਇਹਨਾਂ ਦਾ ਕਿਵੇਂ ਹੈ?
ਇਹਨਾਂ ਦਾ ਬੈੱਡ ਸੋਰ ਪਹਿਲਾਂ ਨਾਲੋਂ ਥੋੜ੍ਹਾ ਠੀਕ ਆ।
ਹਾਂਜੀ।
ਨਵੇਂ ਸ਼ਿਫਟ ਕੀਤਾ ਇਹਨਾਂ ਨੂੰ ਉੱਧਰੋਂ ਦੀ।
ਇਹ ਜਾਟ ਆ ਜੀ, ਹਨਾ, ਤੇ ਹਰਿਆਣੇ ਦਾ ਬਾਪੂ ਇਹ। ਇਹਨੂੰ ਜਾਟ ਜਾਟ ਕਹਿੰਦੇ ਸੀ, ਪਰ ਇਹ 25-30 ਸਾਲਾਂ ਤੋਂ ਜਗਰਾਉਂ ਟਰੱਕ ਯੂਨੀਅਨ 'ਚ ਹੀ ਰਹਿੰਦਾ ਸੀ, ਉੱਥੇ ਲੋਕਾਂ ਦੇ ਨਾਲ ਟਰੱਕ ਚਲਾਉਂਦਾ ਸੀ ਬਾਪੂ। ਪਰ ਹੁਣ ਬਾਪੂ ਨੂੰ ਅਧਰੰਗ ਹੋ ਗਿਆ ਸੀਗਾ ਤੇ ਉੱਥੇ ਹੀ ਪਿਆ ਸੀਗਾ ਯੂਨੀਅਨ ਦੇ ਵਿੱਚ, ਬਹੁਤ ਮਾੜੀ ਹਾਲਤ ਦੇ ਵਿੱਚ। ਪਿੱਛੇ ਸਾਰਾ ਗਲ ਗਿਆ, ਹੱਡੀਆਂ ਨਿਕਲ ਆਈਆਂ ਪਿੱਠ ਚੋਂ, ਜ਼ਖਮ ਇੰਨੇ ਹੋ ਗਏ ਸੀ, ਬੈੱਡ ਸੋਰ ਹੋ ਗਿਆ ਸੀ। ਫਿਰ ਉਹ ਯੂਨੀਅਨ ਵਾਲੇ ਵੀਰ ਸਾਡੇ ਕੋਲੇ ਇੱਥੇ ਬਾਪੂ ਨੂੰ ਛੱਡ ਕੇ ਗਏ। ਅੱਜ ਤੱਕ ਬਾਪੂ ਬਾਰੇ ਕੁਝ ਪਤਾ ਨਹੀਂ ਲੱਗਿਆ ਕੌਣ ਆ ਬਾਪੂ। ਇੱਕ ਬਸ ਇਹਨਾਂ ਦੇ ਜਿਹੜੇ ਮਾਲਕ, ਜਿਨ੍ਹਾਂ ਦੇ ਘਰੇ ਇਹ ਕੰਮ ਕਰਦਾ ਸੀ ਬਾਪੂ, ਜਿਨ੍ਹਾਂ ਦੀ ਗੱਡੀ ਚਲਾਉਂਦਾ ਸੀ, ਉਹ ਜ਼ਰੂਰ ਮਿਲ ਕੇ ਗਏ ਇੱਕ ਦੋ ਵਾਰੀ ਆ ਕੇ। ਤੇ ਵਾਹਿਗੁਰੂ ਕਿਰਪਾ ਕਰਨ। ਬਾਪੂ ਬੋਲਦਾ ਵੀ ਕੁਛ ਨਹੀਂ, ਬਸ ਐਂ ਦੇਖੀ ਜਾਂਦਾ ਰਹਿੰਦਾ। ਹਾਂ ਬਾਈ, ਕੀ ਹਾਲ ਨੇ?
ਇਹਨਾਂ ਦਾ ਬਾਈ ਹੋ ਗਿਆ।
ਠੀਕ ਹੋ? ਆਪਰੇਟ ਹੋ ਗਿਆ ਜਿਨ੍ਹਾਂ ਦਾ?
ਇਹਨਾਂ ਦਾ ਪਹਿਲਾਂ ਇੱਥੇ ਉਹ ਸੀਗਾ, ਫਿਕਸੇਟਰ ਸੀਗਾ।
ਹਾਂ ਹਾਂ ਹਾਂ, ਉਹ ਲੱਗਿਆ ਇਸ ਸਕੰਜਾ ਜਿਹਾ।
ਭਰ ਗਿਆ ਉਹ ਸਾਰਾ। ਭਰ ਗਿਆ। ਹੁਣ ਹੌਲੀ ਹੌਲੀ ਫਿਜ਼ੀਓਥੈਰੇਪੀ ਕਰਵਾ ਕੇ ਕਿਹਾ ਸੀ ਵੀ ਤੋਰਨਾ ਸ਼ੁਰੂ ਕਰੋਗੇ ਹੌਲੀ।
ਚਲੋ, ਇਹਨਾਂ ਵਾਸਤੇ ਵੀ ਅਰਦਾਸ ਕਰਿਓ, ਤੁਰਨ ਫਿਰਨ ਲੱਗ ਜੇ ਵਿਚਾਰਾ। ਬਹੁਤ ਮਾੜੀ ਹਾਲਤ ਦੇ ਵਿੱਚ ਸੀ ਜਦੋਂ ਇਹਨਾਂ ਨੂੰ ਲੈ ਕੇ ਆਏ ਸੀ ਅਸੀਂ ਰਾਮ ਸੇਵਕ ਨੂੰ, ਤੇ ਰਾਮ ਸੇਵਕ ਦੀ ਵੀ ਹਾਲਤ ਬਹੁਤ ਮਾੜੀ ਸੀ ਜੀ। ਹਾਂਜੀ ਬਾਪੂ, ਵਾਹਿ ਖਾਲਸਾ ਵਾਹਿ ਫਤਿਹ। ਕਿਵੇਂ ਆ ਬਾਪੂ, ਤਕੜਾ? ਠੀਕ ਹੈ ਬਾਪੂ, ਜਿਉਂਦਾ ਵਸਦਾ ਰਹਿ। ਸਿਰ ਤੇ ਹੱਥ ਰੱਖ ਦਿਆ ਕਰ ਬਸ। ਹੋਰ ਬਾਪੂ?
ਠੀਕ ਹੈ।
ਠੀਕ ਆ।
ਟਾਂਕੇ ਹੈ ਜੀ।
ਪਰਗਣ ਸਿਆਂ?
ਹਾਂਜੀ।
ਕਿਵੇਂ ਆ?
ਠੀਕ ਠੀਕ।
ਬਾਪੂ ਪਰਗਣ ਸਿੰਘ ਦੇ ਵੀ ਪੈਰ ਗਲਿਆ ਹੋਇਆ ਸੀ, ਬਹੁਤ ਮਾੜੀ ਹਾਲਤ ਸੀ, ਲੱਤ ਸਾਰੀ ਗਲੀ ਹੋਈ ਸੀ ਪੂਰੀ ਦੀ ਪੂਰੀ।
ਕੱਲਾ ਪੈਰ ਕੀੜੇ।
ਤੇ ਪਰਿਵਾਰ ਦੇ ਵਿੱਚ ਪਿੱਛੇ ਕੋਈ ਨਹੀਂ ਸੀ, ਪਿੰਡ ਦੇ ਹੀ ਬੰਦੇ ਛੱਡ ਕੇ ਗਏ ਸਾਡੇ ਕੋਲੇ। ਬਾਪੂ, ਪਿੰਡ ਕਿਹੜਾ ਸੀ ਤੁਹਾਡਾ?
ਪਿੰਡ ਜੀ ਨੱਤਾਂ, ਡਿਸਟ੍ਰਿਕਟ ਜਲੰਧਰ ਚ ਪੈਂਦਾ।
ਡਿਸਟ੍ਰਿਕਟ ਜਲੰਧਰ ਦੇ ਨੱਤਾਂ ਪਿੰਡ ਆ ਬਾਪੂ ਦਾ, ਉੱਥੋਂ ਆਇਆ ਸੀ ਬਾਪੂ।
ਹਾਂਜੀ।
ਤੇ ਲੱਤ 'ਚ ਕੀੜੇ ਪਏ ਹੋਏ ਸੀ ਬਾਪੂ ਦੇ ਵੀ, ਪਰ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਬਾਪੂ ਬਹੁਤ ਠੀਕ ਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਬਾਪੂ ਪਰਗਣ ਸਿੰਘ ਜੀ ਤੁਰਦੇ ਫਿਰਦੇ ਹੋ ਜਾਣ। ਤੇ ਇਹਨਾਂ ਦੇ ਪੈਰ ਦੇ ਕੱਟ
ਪੂਰੀ ਲੱਤ ਵੱਢਣ ਦੀ ਸੋਚ ਰਹੇ ਸੀਗੇ, ਪਰ ਹੌਲੀ ਹੌਲੀ ਠੀਕ ਕਰਕੇ ਪੱਟੀ ਇਹਨਾਂ ਦਾ ਸਿਰਫ ਥੱਲੋਂ ਦੀ ਮਾੜਾ ਜਿਹਾ ਇੰਨਾ ਹੀ।
ਜਿਹੜੇ ਉਂਗਲਾਂ ਕੱਟਣੀਆਂ ਪਈਆਂ ਨਾ।
ਇਹ ਤਾਂ ਜੀ।
ਤੱਕ ਲੱਤ ਵੱਢ ਹੋਣੀ ਸੀ, ਮੈਂ ਤਾਂ ਕਹਿੰਦਾ
ਲੱਤ ਕਾਲੀ ਹੋ ਗਈ ਸੀ ਇਹਨਾਂ ਦੀ ਸਾਰੀ। ਡਾਕਟਰ ਕਹਿੰਦੇ ਲੱਤ ਕੱਟਣੀ ਪੈਣੀ ਆ, ਪਰ waheguru ਨੇ ਕਿਰਪਾ ਕੀਤੀ। ਕਰੀਬ 7-8 ਮਹੀਨੇ ਹੋ ਗਏ ਸਾਡੇ ਕੋਲ ਇੱਥੇ ਆਇਆਂ ਨੂੰ। ਬਾਪੂ ਜੀ ਨੂੰ ਪੱਟੀਆਂ ਕਰ ਕਰਕੇ, ਜ਼ਖਮਾਂ ਦੀ ਸਫਾਈ ਕਰ ਕਰਕੇ ਲੱਤ ਬਚ ਗਈ ਆ, ਪਰ ਪੈਰ ਦੀਆਂ ਜਿਹੜੀਆਂ ਉਂਗਲਾਂ ਸੀਗੀਆਂ ਉਹ ਕੱਟਣੀਆਂ ਪਈਆਂ, ਮੂਹਰੇ ਅੱਧਾ ਪੈਰ ਵੱਢਣਾ ਪਿਆ।
ਕੱਟਣੀਆਂ ਪੈਣੀਆਂ, ਮੈਂ ਸੁੱਕ ਗਿਆ ਸੀ ਪੈਰ।
ਸੁੱਕ ਗਈਆਂ ਸੀ, ਹਾਂ।
ਸੁੱਕ ਗਿਆ।
ਹੱਡੀਆਂ ਵੀ ਸੁੱਕ ਗਈਆਂ ਸੀ ਉਹਦੀਆਂ।
ਹਾਂਜੀ, ਹੱਡੀਆਂ ਵੀ ਸੁੱਕ ਗਈਆਂ ਸੀ।
ਕੋਈ ਨਾ ਬਾਪੂ, ਮਹਾਰਾਜ ਨੇ ਕਿਰਪਾ ਕੀਤੀ ਹੈ ਨਾ। ਹਾਂਜੀ, ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਨੇ? ਠੀਕ ਹੈ ਬਾਈ? ਜਿਉਂਦਾ ਵਸਦਾ ਰਹੇ। ਹੋਰ ਸਿਹਤਾਂ ਠੀਕ ਆ?
ਹਾਂ ਜੀ, ਠੀਕ ਹੈ।
ਕਿਵੇਂ ਪੈਰ ਹੁਣ?
ਪੈਰ ਹੁਣ ਠੀਕ ਆ।
ਠੀਕ ਆ ਅੱਗੇ ਨਾਲੋਂ? ਚਲੋ ਸ਼ੁਕਰ ਹੈ ਮਹਾਰਾਜ ਦਾ।
ਹਾਂ, ਇਹਨਾਂ ਥੋੜਾ ਜਿਹਾ ਰਹਿ ਗਿਆ।
ਚਲੋ ਹੋ ਜੂ, ਇਹ ਵੀ ਠੀਕ ਹੋ ਜੂ। ਹੋਰ ਕੀ ਨਾਂ ਤੁਹਾਡਾ?
ਹਰਕੀਤ ਸਿੰਘ ਹੈ।
ਹਰਕੀਤ ਸਿੰਘ ਜੀ, ਕਿਵੇਂ ਆ ਫਿਰ?
ਐਨ ਵਧੀਆ।
ਬੱਚੇ ਉਧਰ ਮਿਲ ਕੇ ਗਏ ਤੁਹਾਡੇ ਆ ਕੇ, ਹਨਾ?
ਹਾਂ ਜੀ।
ਚਲੋ ਕੋਈ ਨਾ, ਇਹ ਬਾਪੂ ਨੇ ਵੀ ਆਊਗਾ ਕੋਈ ਨਾ।
ਕੇ ਆਇਆ ਨਹੀਂ।
ਉਹਦੇ ਘਰ ਆਪੇ ਉਹਦੇ ਕਰਮ ਹਨਾ। ਬਾਪੂ ਟਰੱਕ ਡਰਾਈਵਰ ਸੀ, ਸਾਰੀ ਉਮਰ ਟਰੱਕ ਹੀ ਚਲਾਇਆ ਬਾਪੂ ਨੇ। ਹੁਣ ਇਕੱਲਾ ਹੀ ਸੀ ਘਰ 'ਚ, ਘਰ ਵਾਲੀ ਤੇ ਬੱਚੇ ਛੱਡ ਕੇ ਬਹੁਤ ਟਾਈਮ ਦੇ ਅਲੱਗ ਹੋਏ ਹੋਏ ਸੀਗੇ। ਹੁਣ ਆ ਕੇ ਗਿਆ, ਮਿਲ ਕੇ ਗਿਆ ਬੇਟਾ। 20 ਸਾਲਾਂ ਬਾਅਦ ਪੁੱਤ ਦੇਖਿਆ ਬਾਈ ਨੇ, ਤੇ 2-3 ਸਾਲਾਂ ਦਾ ਸੀ ਜਦੋਂ ਉਹ ਨਿੱਕਾ ਜਿਹਾ ਸੀ, ਜਦੋਂ ਮਾਂ ਦੇ ਨਾਲ ਆਪਦੀ ਨਾਲ ਨਾਨਕੀ ਰਹਿਣ ਲੱਗ ਗਏ। ਦੁੱਖ ਉਹਨਾਂ ਨੇ ਵੀ ਤਕਲੀਫ ਬੜੀ ਭੋਗੀ, ਬਾਪੂ ਨੇ ਵੀ, ਹੁਣ ਉਹੀ ਬਾਪੂ ਭੋਗ ਰਿਹਾ ਅੱਜ, ਪਰ waheguru ਕਿਰਪਾ ਕਰਨ। ਬਾਪੂ ਪਿੰਡ ਕਿਹੜਾ ਤੁਹਾਡਾ?
ਕੌੜੀ ਆ ਪਿੰਡ ਦਾ ਜੀ।
ਕੌੜੀ ਪਿੰਡ ਆ ਖੰਨੇ ਦੇ ਕੋਲੇ ਹਨਾ, ਉੱਥੋਂ ਲੈ ਕੇ ਆਏ ਸੀ ਪਿੰਡ ਦੇ ਬੰਦੇ ਬਾਪੂ ਨੂੰ ਸਾਡੇ ਕੋਲੇ। ਬਾਪੂ ਦਾ ਵੀ ਪੈਰ ਗਲਿਆ, ਪ੍ਰਗਟ ਹੁਣੀ ਲੈ ਕੇ ਆਏ ਸੀ। ਹਾਂ ਹਾਂਜੀ ਬਾਪੂ, ਸਤਿ ਸ੍ਰੀ ਅਕਾਲ। ਵੈਦ ਸਾਹਿਬ ਠੀਕ ਹੋ?
ਠੀਕ ਹੈ ਮਹਾਰਾਜ।
ਜਿਉਂਦੇ ਵਸਦੇ ਰਹੋ।
ਤੁਹਾਡੇ ਆਸ਼ੀਰਵਾਦ ਨਾਲ।
ਸ਼ੁਕਰ ਹੈ ਮਹਾਰਾਜ ਦੀ ਕਿਰਪਾ ਹੋ ਗਈ ਬਾਪੂ। ਲੱਤ ਤਾਂ ਛੋਟਾ ਜਿਹਾ ਰਹਿ ਗਿਆ ਜ਼ਖਮ।
ਇੰਨਾ ਕੁ ਰਹਿ ਗਿਆ।
ਹਾਂ, ਬਾਪੂ ਵੈਦ ਸੀਗੇ ਜੀ, ਹੁਣ ਵੀ ਵੈਦ ਆ, ਸੀਗੇ ਨਹੀਂ ਹੈਗੇ ਆ, ਪਰ ਬਾਪੂ ਆਪਦੀ ਦੁਕਾਨ ਦੇ ਵਿੱਚ ਜਿੱਥੇ ਵੈਦ ਦਾ ਕੰਮ ਕਰਦੇ ਸੀ ਉੱਥੇ ਹੀ ਪਏ ਸੀ। ਬਹੁਤ ਬਾਬਾ ਜੀ ਦੀ ਮਿਹਰ ਹੋ ਗਈ, ਹੁਣ ਤਾਂ ਬਾਪੂ ਦਾ ਪੈਰ ਜਮਾਂ ਠੀਕ ਹੋ ਗਿਆ, ਲੱਤ ਉਹਦਾ ਸਾਰੀ ਲੱਤ ਗਲੀ ਹੋਈ ਸੀ, ਬਹੁਤ ਮਾੜੀ ਹਾਲਤ ਸੀ, ਤੇ ਹੁਣ ਤਾਂ ਬਾਪੂ ਵੈਦ ਸਾਹਿਬ ਸਾਡੇ ਪੂਰੇ ਠੀਕ ਨੇ ਜੀ। waheguru ਕਿਰਪਾ ਕਰਨ, ਆਪਣੇ ਪੈਰਾਂ ਤੇ ਤੁਰਨ ਜੋਗੇ ਹੋ ਜਾਣ, ਤੰਦਰੁਸਤੀਆਂ ਬਖਸ਼ਣ, ਹਨਾ ਬਾਪੂ? ਤੁਰਦਾ ਫਿਰਦਾ ਹੋ ਜਾਏ ਮੇਰਾ ਬਾਪੂ।
ਫੇਰ ਮੈਨੂੰ ਛੁੱਟੀ ਦਿਓ।
ਹਾਂ, ਛੁੱਟੀ ਦੇ ਦੇਣੀ ਹੈ ਫਿਰ।
ਦੁਕਾਨ ਤੇ।
ਹਾਂ, ਉੱਥੇ ਤੂੰ ਆਪਦਾ ਕੰਮ ਕਰੀਂ ਜਾ ਕੇ ਦੁਬਾਰਾ ਫੇਰ ਉੱਥੇ ਛੱਡ ਆਉਣਾ।
ਤੁਸੀਂ ਛੱਡ ਕੇ।
ਹਾਂ, ਉੱਥੇ ਛੱਡ ਕੇ ਆਵਾਂਗੇ, ਛੱਡ ਕੇ ਆਵਾਂਗੇ, ਪੱਕਾ ਵਾਅਦਾ ਤੇਰੇ ਨਾਲ ਬਾਪੂ। ਤਕੜਾ ਹੋ ਜਾ ਬਸ, ਤੁਰਨ ਲੱਗ ਜਾ ਫਟਾਫਟ, ਠੀਕ ਆ?
ਉੱਦਾਂ ਤਾਂ ਤੁਰਦਾ ਫਿਰ।
ਆਪਾਂ ਪੱਟੀ ਹੋਣੀ ਹਟ ਗਈ ਤਾਂ ਠੀਕ ਆ।
ਪੱਟੀ ਜਦੋਂ ਹੋਣੀ ਹਟ ਗਈ ਬਸ।
ਬੱਲੇ ਬੱਲੇ ਹੋ ਜਾਣੀ ਆ ਫਿਰ ਤਾਂ ਜਸਪਾਲ ਸਿਆਂ।
ਪੈਦਲ ਤਾਂ ਚੱਲ।
ਬਸ ਗੇੜਾ ਰੋਜ਼ ਦਿਆ ਕਰ।
ਠੀਕ ਹੈ ਜੀ।
ਹਾਂਜੀ ਬਾਪੂ, ਵਾਹਿ ਖਾਲਸਾ ਵਾਹਿ ਫਤਿਹ। ਕਿਵੇਂ ਹੋ? ਚੜ੍ਹਦੀ ਕਲਾ। ਹੋਰ ਕੀ ਹਾਲ ਚਾਲ ਨੇ? ਕੀ ਨਾਂ ਤੁਹਾਡਾ?
ਬਰਨਾਲੇ ਤੋਂ ਹੀ ਆ, ਚੰਦ ਸਿੰਘ।
ਚੰਦ ਸਿੰਘ। ਹੁਣ ਕਿਵੇਂ ਆ
ਹਾਂ, ਠੀਕ ਹੈ ਜੀ।
ਜ਼ਖਮ ਘਟੇ ਕੁਛ ਅੱਗੇ ਨਾਲੋਂ?
ਇੱਥੇ ਹੀ ਆ ਬਸ ਸਾਰੇ।
ਚਲੋ ਸ਼ੁਕਰ ਹੈ ਮਹਾਰਾਜ। ਬਰਨਾਲੇ ਸ਼ਹਿਰ ਤੋਂ ਆਏ ਸੀ?
ਹਾਂ ਜੀ, ਬਰਨਾਲੇ ਤੋਂ ਆਏ ਸੀ। ਕੁੜੀ ਨਾਲ ਸੀ, ਮੈਨੂੰ ਪਤਾ ਤਾਂ ਹੈ।
ਹੈਂ?
ਕੁੜੀ ਨਾਲ ਸੀ ਮੇਰੀ।
ਹਾਂ ਹਾਂ, ਮੈਨੂੰ ਪਤਾ, ਚੇਤੇ ਆ ਮੈਨੂੰ। ਚਲੋ ਸ਼ੁਕਰ ਹੈ ਚੰਦ ਸਿੰਘ ਜੀ, ਮਹਾਰਾਜ ਤੰਦਰੁਸਤੀਆਂ ਬਖਸ਼ਣ। ਬਾਪੂ ਸਤਿ ਸ੍ਰੀ ਅਕਾਲ।
कोई जंग पकड़ लेता है।
ਠੀਕ ਹੋ?
हाँ, सब ठीक।
ਪਰਦੇਸੀ ਬੰਦਾ ਦਿਖਾਈ ਵੀ ਨਹੀਂ ਦਿੰਦਾ ਵਿਚਾਰੇ ਨੂੰ। ਐਸੀ ਥਾਂ ਤੇ ਪਿਆ ਸੀਗਾ ਬਾਪੂ ਵਿਚਾਰਾ, ਝੁੱਗੀ ਜਿਹੀ ਅੰਦਰ ਪਾ ਕੇ ਨਾ ਵਿੱਚ ਖੁੱਡੇ ਦੇ ਵਿੱਚ ਵੜ ਕੇ ਬੈਠਾ ਸੀ, ਅੱਖਾਂ ਤੋਂ ਦੀਂਹਦਾ ਨਹੀਂ ਸੀ। ਲੋਕ ਦੱਸਦੇ ਸੀ ਵੀ ਇਹ JCB machine ਸੀ, ਉਹਦੇ ਥੱਲੇ ਵੜ ਕੇ ਪੈ ਗਿਆ ਕਿਤੇ, ਉਹ ਮਸ਼ੀਨ ਵਾਲੇ ਨੇ ਆ ਕੇ ਸੈਲਫ ਮਾਰੀ, ਤੋੜ ਲਈ ਤੇ ਬਾਈ ਦਾ ਸਾਰਾ ਥੱਲੇ ਵਾਲਾ ਹਿੱਸਾ ਡੈੱਡ ਹੋ ਗਿਆ ਸੀ। ਉਦੋਂ ਮੁੜ ਕੇ 30-35 ਸਾਲ ਹੋ ਗਏ ਸੀ ਹੁਣ ਇਹਨੂੰ ਉੱਥੇ ਹੀ ਸੜਕਾਂ ਦੇ ਉੱਤੇ ਹੀ ਧੱਕੇ ਖਾਂਦੇ ਨੂੰ ਵਿਚਾਰੇ ਨੂੰ, ਤੇ ਅੱਖਾਂ ਦੀ ਲਾਈਟ ਵੀ ਹੈ ਨਹੀਂ ਸੀ, ਤੇ ਨਿੱਕਾ ਜਿਹਾ ਖੁੱਡਾ ਜਿਹਾ ਪਾ ਕੇ ਇੱਟਾਂ ਦਾ ਉਹਦੇ ਵਿੱਚ ਹੀ ਰਹਿੰਦਾ ਸੀ ਬਾਪੂ। waheguru ਕਿਰਪਾ ਕਰਨ, ਹੁਣ ਅੱਗੇ ਨਾਲੋਂ ਠੀਕ ਆ। ਤੇ ਇੱਕ ਉਹ ਗੁਰਭੇਜ ਸਿੰਘ ਕਿਵੇਂ ਜਿਹਦੇ ਬੈੱਡ ਸੋਰ ਸੀ?
ਠੀਕ ਨੇ ਹੁਣ, ਉਹਨਾਂ ਨੂੰ ਤਾਂ ਹੀ ਥੱਲੇ ਸ਼ਿਫਟ।
ਥੱਲੇ ਸ਼ਿਫਟ ਕਰਤਾ?
ਹਾਂ, ਉਹਨਾਂ ਨੂੰ ਥੱਲੇ ਨੇ ਲਲਤੂ ਗੁਰਭੇਜ ਤੇ ਉਹਨਾਂ ਦੇ ਹਾਂ, ਪੱਟੀਆਂ ਹੋਣੀਆਂ ਬੰਦ ਹੋ ਗਈਆਂ ਸੀਗੀਆਂ।
ਲਲਤੂ ਵੀ ਠੀਕ ਆ? ਲਲਤੂ ਦੇ ਵੀ?
ਹਾਂ, ਉਹਨਾਂ ਦੇ ਜ਼ਖਮ ਸਾਰੇ ਠੀਕ ਹੋ ਗਏ ਸੀਗੇ, ਤਾਂ ਕਰਕੇ ਉਹਨਾਂ ਨੂੰ ਥੱਲੇ ਸ਼ਿਫਟ ਕਰਕੇ।
ਪਰ ਯਾਨੀ ਕਿ ਚੈੱਕ ਕਰਦੇ ਰਹੋ, ਦੁਬਾਰਾ ਜ਼ਖਮ ਨਾ ਸ਼ੁਰੂ ਹੋਵੇ, ਹਨਾ?
ਰੋਜ਼ ਫਿਜ਼ੀਓਥੈਰੇਪੀ।
ਡਾਕਟਰ ਸਾਹਿਬ, ਤੁਸੀਂ ਹਫ਼ਤੇ 'ਚ ਇੱਕ ਵਾਰੀ ਡਾਇਗਨੋਸ ਕਰ ਲਿਆ ਕਰੋ ਸੱਦ ਕੇ ਉਹਨਾਂ ਨੂੰ।
ਉਹ ਰੋਜ਼ ਫਿਜ਼ੀਓਥੈਰੇਪੀ ਕਰਵਾਉਣ ਆਪਣੇ ਆਪ ਲੈ ਕੇ ਜਾਂਦੇ ਆ ਉਹਨਾਂ ਨੂੰ ਉੱਥੇ, ਫਿਜ਼ੀਓਥੈਰੇਪੀ ਹੁੰਦੀ ਉਹਨਾਂ ਦੀ।
ਬਸ ਠੀਕ। ਚਲੋ ਸ਼ੁਕਰ ਆ, ਧੰਨਵਾਦ। ਇਹ ਸਾਡੇ ਟੀਮ ਆ ਜਿਹੜੀ ਮੈਡੀਕਲ ਦੀ, ਡਾਕਟਰਾਂ ਵੱਲੋਂ, ਆਪਣੇ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਅਸੀਂ ਕੋਸ਼ਿਸ਼ ਕਰਦੀ ਸਾਡੀ ਟੀਮ। ਵੱਡੇ ਵੱਡੇ ਜ਼ਖਮ ਸੀ, ਜਿਵੇਂ ਲਲਤੂ ਸੀ, ਗੁਰਭੇਜ ਸੀ, ਉਹਨਾਂ ਦੀ ਰੀੜ੍ਹ ਦੀ ਹੱਡੀ ਟੁੱਟੀ ਹੋਈ, ਥੱਲੇ ਵਾਲਾ ਹਿੱਸਾ ਡੈੱਡ ਆ ਦੋਨੇ ਪੇਸ਼ੈਂਟਾਂ ਦਾ। ਤੇ ਜਦੋਂ ਆਏ ਸੀ ਪੂਰੇ ਗਲੇ ਹੋਏ ਸੀ ਥੱਲਿਓਂ ਸਾਰੇ, ਪਰ ਹੁਣ ਉਹਨਾਂ ਨੂੰ ਚੰਗਾ ਟਰੀਟਮੈਂਟ, ਚੰਗੀ ਸੇਵਾ ਸੰਭਾਲ ਉਹਨਾਂ ਦਾ, ਚੰਗੇ ਵਧੀਆ ਤਰੀਕੇ ਨਾਲ ਖਾਣ ਪੀਣ, ਤੇ ਅੱਜ ਉਹ ਮੇਰੇ ਵੀਰ ਠੀਕ ਹੋ ਰਹੇ ਨੇ। ਬਾਪੂ ਵੀ ਤੁਸੀਂ ਦੇਖਦੇ ਹੋ, ਸਾਰਿਆਂ ਦੇ ਵਿੱਚ ਫਰਕ ਪੈ ਰਿਹਾ। ਬਸ ਗੱਲ ਸਿਰਫ ਜਦੋਂ ਆਪਾਂ ਨੀਅਤ ਦੇ ਨਾਲ ਸੇਵਾ ਕਰਦੇ ਹਾਂ ਦਿਲ ਤੋਂ, ਤਾਂ ਉਹਦੇ ਨਾਲ ਫਰਕ ਤਾਂ ਪੈਂਦਾ ਵਾ ਫਿਰ। ਤੇ ਉਹੀ ਚੀਜ਼ ਆ, ਇਹ ਸਾਡੇ ਸੁਪਨਿਆਂ ਦੇ ਹਸਪਤਾਲ ਦੇ ਵਿੱਚ ਜਿੰਨੇ ਵੀ ਮੈਂਬਰ ਐਡਮਿਟ ਨੇ, ਬਹੁਤ waheguru ਦੀ ਕਿਰਪਾ ਨਾਲ ਚੰਗਾ ਟਰੀਟਮੈਂਟ ਹੋ ਰਿਹਾ ਜੀ। ਪਰ ਸਾਨੂੰ ਜ਼ਰੂਰਤ ਆ ਹਸਪੀਟਲ ਦੇ ਵਿੱਚ ਬਿਲਡਿੰਗ ਨੂੰ ਵੱਡਾ ਕਰਨ ਦੀ, ਬਿਲਡਿੰਗ ਬਣਾਉਣ ਦੀ, ਪਰ ਸਾਡੀ ਹਿੰਮਤ ਨਹੀਂ ਪੈ ਰਹੀ, ਕਿਉਂਕਿ ਸਾਹਮਣੇ ਜਿਹੜੀ ਬਿਲਡਿੰਗ ਦਾ ਕੰਮ ਚੱਲਦਾ ਪੁਰਾਣੀ ਦਾ, 3 ਸਾਲ ਹੋ ਚੱਲੇ ਆ, ਸਾਡਾ ਹਜੇ ਇਸ ਬਿਲਡਿੰਗ ਦਾ ਕੰਮ ਨੇਪਰੇ ਨਹੀਂ ਚੜ੍ਹਿਆ, ਕੰਪਲੀਟ ਨਹੀਂ ਹੋਇਆ। ਇਸ ਕਰਕੇ ਹਸਪੀਟਲ ਦੀ ਬਿਲਡਿੰਗ ਦਾ ਕੰਮ ਅਸੀਂ ਹੁਣ ਪਿਛਲੇ ਸਿਆਲਾਂ 'ਚ ਸ਼ੁਰੂ ਕਰਨਾ ਸੀ, ਪਰ ਅਸੀਂ ਉਹਨੂੰ ਡਿਲੇ ਕਰਤਾ। ਨੀਂਹ ਪੱਥਰ ਵੀ ਰੱਖਣਾ ਸੀ, ਸਾਰੀ ਤਿਆਰੀ ਹੋ ਗਈ ਸੀ, ਨਕਸ਼ਾ ਵੀ ਬਣ ਗਿਆ ਸੀ, ਸਭ ਕੁਝ ਓਕੇ ਹੋ ਗਿਆ ਸੀ, ਪਰ ਸਾਡੀ ਇਸ ਕਰਕੇ ਹਿੰਮਤ ਨਹੀਂ ਬਣੀ ਵੀ ਪਹਿਲਾਂ ਜਿਹੜੀ ਬਿਲਡਿੰਗ ਦਾ ਕੰਮ ਚੱਲਦਾ ਉਹਦਾ ਕੰਮ ਆਪਾਂ ਉਹਨੂੰ ਸਿਰੇ ਚਾੜ੍ਹ ਦਈਏ, ਫਿਰ ਆਪਾਂ ਦੂਸਰੀ ਬਿਲਡਿੰਗ ਦਾ ਸ਼ੁਰੂ ਕਰਾਂਗੇ। ਤੇ ਇਸ ਕਰਕੇ ਸਾਡੀ ਬੇਨਤੀ ਹੈ, ਸਾਨੂੰ ਸਰੀਏ ਦੀ ਲੋੜ ਆ, ਸਾਨੂੰ ਰੇਤੇ ਬਜਰੀ ਦੀ ਲੋੜ ਆ, ਇੱਟਾਂ ਦੀ ਬਹੁਤ ਵੱਡੀ ਗਿਣਤੀ 'ਚ ਲੋੜ ਆ, ਕਿਉਂਕਿ ਇੱਟਾਂ ਤੋਂ ਬਿਨਾਂ ਕੰਮ ਨਹੀਂ ਚੱਲਦਾ। ਹੁਣ ਜਿਹੜੇ ਸਾਹਮਣੇ ਤੁਸੀਂ ਬਣੀ ਬਿਲਡਿੰਗ ਦੇਖਦੇ ਹੋ, ਉਹਨੂੰ ਆਲੇ ਦੁਆਲਿਓਂ ਦੀਵਾਰਾਂ ਕਰਕੇ ਉਹਦੇ ਪਾਰਟੀਸ਼ਨਾਂ ਕਰਨੀਆਂ ਵਿੱਚ, ਉੱਥੇ ਇੱਟਾਂ ਚਾਹੀਦੀਆਂ ਸਾਨੂੰ। ਦਫ਼ਤਰ ਵੀ ਇੱਥੇ ਹੀ ਆ ਸਾਡੇ ਸਾਰੇ, ਤੇ ਇਹਦੇ ਕਰਕੇ ਉੱਥੇ ਪੇਸ਼ੈਂਟ ਆ ਜਿਨ੍ਹਾਂ ਦੇ ਵੱਡੇ ਵੱਡੇ ਜ਼ਖਮ ਆ, ਉੱਥੇ ਸਾਡੇ ਸੇਵਾਦਾਰ ਸੇਵਾ ਕਰਦੇ ਨੇ ਸਾਰੇ, ਹਨਾ। ਤੇ ਇੱਥੇ ਸੇਵਾਦਾਰ ਸੌਂਦੇ ਆ ਸਾਰੇ ਉੱਪਰ। ਹਾਂ, ਤੇ waheguru ਕਿਰਪਾ ਕਰਨ, ਹੌਲੀ ਹੌਲੀ ਪ੍ਰਬੰਧ ਆ ਜਿਹੜੇ ਉਹ ਵਧੀਆ ਤਰੀਕੇ ਨਾਲ ਕੰਪਲੀਟ ਹੋ ਸਕਣ, ਪੂਰੇ ਹੋ ਸਕਣ। ਸੋ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਵੀ ਕਰਿਓ ਅੱਗੇ, ਤੇ ਜੇ ਕੋਈ ਭੈਣ ਭਰਾ ਸਪੋਰਟ ਕਰ ਸਕਦਾ ਤਾਂ ਸਪੋਰਟ ਵੀ ਕਰਿਓ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।